ਆਹ ਜਿਹੜੀਆਂ ਜਿੱਤਾਂ, ਆਹ ਮੈਡਲ ਹੈਗੇ ਆ, ਇਹ ਇੱਕ ਗ੍ਰੰਥੀ ਸਿੰਘ ਦੇ ਬੱਚੇ ਹੈ। ਇਹ ਗ੍ਰੰਥੀ ਸਿੰਘ ਦੇ ਦੋ ਲਾਲ ਨੇ ਤੇ ਦੋ ਲਾਲਾਂ ਦਾ ਨਾਮ ਵੀ ਬੜਾ ਕਮਾਲ ਦਾ, ਹਿੰਮਤ ਸਿੰਘ ਹੈ ਵੀਰ ਦਾ ਨਾਮ ਤੇ ਵੀਰ ਦਾ ਨਾਮ ਵੀ ਮੋਹਕਮ ਸਿੰਘ ਹੈ। ਇਹ ਵੀਰ ਵੀ ਇਸੇ ਗੇਮ ਦੇ ਨਾਲ ਹੀ ਜਿਹੜਾ ਜੁੜਿਆ ਹੈਗਾ। ਵੀਰ ਨੇ ਵੀ ਪ੍ਰਾਪਤੀਆਂ ਕੀਤੀਆਂ ਹੈਗੀਆਂ।
ਹਾਂਜੀ, ਹੁਣ ਪਹਿਲਾਂ ਨਾਲੋਂ ਥੋੜ੍ਹੀ ਬੈਟਰ ਆ, ਲੇਕਿਨ ਜੋ ਕਿ ਡਾਕਟਰ ਨੇ ਦੱਸਿਆ, ਉਹਨੇ ਇਹ ਦੱਸਿਆ ਕਿ ਲਿਗਾਮੈਂਟਸ ਢਿੱਲੇ ਹੋ ਗਏ ਆ, ਕਿਉਂਕਿ ਜਿਹੜਾ ਓਪੋਨੈਂਟ ਸੀ ਉਹਨੇ ਮੇਰੇ ਕਿੱਕ ਗੋਡੇ ਦੇ ਉੱਤੇ ਮਾਰਤੀ ਸੀ। ਅੱਛਾ। ਹਾਂਜੀ, ਉਹਨੇ ਕਿੱਕ ਬਹੁਤ ਪਾਵਰਫੁਲੀ ਮਾਰੀ ਤੇ ਗੋਡੇ ਤੇ ਮਾਰਤੀ ਸੀ, ਤਾਂ ਕਰਕੇ ਇੰਜਰੀ ਬਹੁਤ ਜ਼ਿਆਦਾ ਹੋ ਗਈ।
ਸਾਰੇ ਖਿਡਾਰੀ ਜਿਹੜੇ ਆ, ਜਿਵੇਂ ਕਬੱਡੀ ਦੀ ਆਪਾਂ ਗੱਲਬਾਤ ਕਰ ਲਈਏ ਜਾਂ ਹੋਰ ਗੇਮਾਂ ਦੀ ਗੱਲਬਾਤ ਕਰ ਲਈਏ, ਕਿਤੇ ਨਾ ਕਿਤੇ ਉਹ ਡੋਜ਼ ਲੈ ਲੈਂਦੇ।
ਸਾਡੀ ਗੇਮ ਦੇ ਵਿੱਚ ਕੀ ਆ ਨਾ, ਇੱਕ ਨਾਡਾ ਕਰਕੇ ਇੱਕ ਕੀ ਉਹਨੂੰ ਕਹੇ ਫਾਊਂਡੇਸ਼ਨ ਆ, ਤੇ ਉਹ ਇਸੇ ਚੀਜ਼, ਜਿਵੇਂ ਮੰਨ ਲਓ ਵੀ ਜਿਵੇਂ ਇਹ ਲਗਾਤਾਰ ਆਪਦੀਆਂ ਤਿੰਨ ਫਾਈਟਾਂ ਨੌਕਆਊਟ ਨਾਲ ਜਿੱਤਣ ਡਿਆ ਵਾ, ਨੌਕਆਊਟਸ ਕਰਨ ਡਿਆ ਵਾ, ਉਹਨਾਂ ਨੇ ਇਹਨੂੰ ਬਿਨਾਂ ਪੁੱਛੇ, ਉਹਨਾਂ ਕੋਲ ਇਹ ਅਧਿਕਾਰ ਹੈਗਾ ਵੀ ਉਹ ਜਦੋਂ ਮਰਜ਼ੀ ਆ ਕੇ ਫਾਈਟ ਜਿਵੇਂ ਖਤਮ ਹੁੰਦੀ, ਇਹ ਰਿੰਗ ਚੋਂ ਹਜੇ ਉਤਰਨ ਨਹੀਂ ਡਿਆ ਵਾ, ਉਹ ਇਹਨੂੰ ਹੱਥ ਫੜ ਕੇ ਤੇ ਇਹਦਾ ਉਦੋਂ ਟੈਸਟ ਕਰ ਸਕਦੇ ਆ। ਕਿ ਸਾਡੀ ਗੇਮ ਦੇ ਵਿੱਚ ਇਹ ਆ ਵੀ ਜੇ ਫੜੇ ਗਏ, ਜੇ ਤੁਹਾਡਾ ਮਤਲਬ ਰਿਜ਼ਲਟ ਪੋਜ਼ਿਟਿਵ ਆਉਂਦਾ ਉਸ ਵਿੱਚ, ਫਿਰ ਤੁਸੀਂ ਬੈਨ।
ਕਾਰਾਂ ਦੀ ਕੜਾ ਪਾਇਆ ਹੋਇਆ ਹੱਥ ਦੇ ਵਿੱਚ ਤੁਸੀਂ ਹੋਰ ਕੋਈ ਸਿਮਰਨਾ ਪਾਇਆ ਹੋਇਆ ਉਤਾਰ ਦਿਓ, ਫੇਰ ਤੁਹਾਨੂੰ ਅਸੀਂ ਰਿੰਗ ਦੇ ਵਿੱਚ ਜਾਣ ਦਿਆਂਗੇ। ਇਦਾਂ ਦੀ ਪ੍ਰੋਬਲਮ ਬਾਹਰ
ਦਾੜ੍ਹੀ ਆ, ਜਿਵੇਂ ਸਾਡੇ ਕੇਸ ਆ, ਉਹ ਵੀ ਨਹੀਂ ਅਲਾਉਡ ਕਰਦੇ, ਪਰ ਸਾਨੂੰ ਕੀ ਆ ਵੀ ਜਿਵੇਂ ਹੁਣ ਮੇਰੀ ਦਾੜ੍ਹੀ ਕਾਫੀ ਲੰਮੀ ਆ ਤੇ ਉਹ ਕਹਿੰਦੇ ਵੀ I think 3 inch, 3 inch ਤੇ ਹਾਂ, 3 ਸੈਂਟੀਮੀਟਰ ਤੋਂ ਜ਼ਿਆਦਾ ਮਤਲਬ ਨਹੀਂ ਰੱਖ ਸਕਦੇ, ਤੇ ਫਿਰ ਮੈਨੂੰ ਬੰਨ੍ਹਣੀ ਪੈਂਦੀ ਆ।
ਸਾਲ ਪਹਿਲਾਂ ਮੈਂ ਆਪਣਾ ਘਰ ਵੇਚਣਾ ਵੀ ਲਾ ਦਿੱਤਾ ਸੀ। ਮੈਂ ਪਰਵਾਹ ਨਹੀਂ ਸੀ ਕੀਤੀ। ਮੈਨੂੰ ਇੱਕੋ ਚੀਜ਼ ਸੀ ਕਿ ਇਹ ਨਾ ਸੋਚਣ ਕਿ ਮੈਚ ਰਹਿ ਗਿਆ। ਤੇ ਹੁਣ ਤੁਹਾਨੂੰ ਪਤਾ ਗ੍ਰੰਥੀ ਸਿੰਘਾਂ ਦਾ ਵੀ, ਤੁਸੀਂ ਆਪ ਹੀ ਉਸ ਗੱਲ ਨੂੰ ਵੱਡੀ ਕੀਤਾ ਕਿ ਉਹਨਾਂ ਦੀ ਇਨਕਮ ਕੋਈ ਨਹੀਂ। ਪਰੇਸ਼ਾਨੀਆਂ ਬਹੁਤ ਨੇ, ਮਾਫ ਕਰਨਾ। ਅੱਜ ਜੇ ਕੋਈ ਕਲਾਕਾਰ ਸੱਦਦਾ ਨਾ, ਉਹਦੀ ਪੇਮੈਂਟ ਵੱਖਰੀ ਹੁੰਦੀ। ਮੈਂ ਕਲਾਕਾਰਾਂ ਨੂੰ ਨਿੰਦਦਾ ਨਹੀਂ, ਉਹ ਆਪਣਾ ਉਹਨਾਂ ਦਾ ਰੁਜ਼ਗਾਰ ਹੈ। ਬਿਲਕੁਲ। ਪਰ ਉਹਨਾਂ ਦੀ ਪੇਮੈਂਟ ਵੱਖਰੀ ਤੇ ਜਿਹੜੇ ਸਿਰ ਉੱਤੋਂ ਸੁੱਟੇ ਜਾਂਦੇ ਉਹ ਵੱਖਰੇ ਹੁੰਦੇ। ਕੋਈ ਮਰ ਜੇ, ਕੋਈ ਜੰਮ ਪਏ, ਉਦਾਂ ਲੋਕ ਗਰੀਬ ਨੇ, ਪਰ ਡੀਜੇ ਸਭ ਨੇ ਲਾਉਣੇ। ਤੇ ਇਸ ਕਰਕੇ ਕਦੇ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਦਿੰਦਾ, ਮਾਫ ਕਰਨਾ।
ਜਿਵੇਂ ਕਿ ਦਾੜ੍ਹੀ ਜਦੋਂ ਹੋਊਗੀ, ਪ੍ਰਕਾਸ਼ ਹੋਊਗੀ, ਉਸ ਤੋਂ ਬਾਅਦ ਜਦੋਂ ਦਾੜ੍ਹੀ ਵਧਣੀ ਹੈ ਤੇ ਉਹਨਾਂ ਦਾ ਕਹਿਣਾ ਵਾ ਕਿ 3 ਜਾਂ 3 ਇੰਚ ਤੋਂ ਵੱਧ ਦਾੜ੍ਹੀ ਨਹੀਂ ਹੋਣੀ ਚਾਹੀਦੀ, ਕਟਾਣੀ ਪਊਗੀ, ਟ੍ਰਿਮ ਕਰਾਉਣੀ ਪਊਗੀ। ਤਾਂ ਕਰਕੇ ਕੋਸ਼ਿਸ਼ ਇਹ ਆ ਕਿ MMA ਵੱਲ ਕਨਵਰਟ ਹੋਈਏ, ਕਿਉਂਕਿ ਉਹ 'ਚ ਇਹੋ ਜਿਹੀ ਕੋਈ ਦਿੱਕਤ ਨਹੀਂ ਆ, ਅਸੀਂ ਆਪਦੇ ਦਾੜੇ ਦੇ ਸਮੇਤ ਖੇਡ
ਸੰਗਤ ਜੀ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Sukh punjab tv, ਮੈਂ ਹਾਂ ਸੁਖਵੰਤ ਸਿੰਘ ਮੁਖਦੂ। IPL ਚੱਲ ਰਿਹਾ ਹੈ, ਲੋਕ ਬਹੁਤ ਪੰਜਾਬ ਦੇ ਨਾਮ ਤੇ ਫਖਰ ਮਹਿਸੂਸ ਕਰਦੇ ਆ। ਪੰਜਾਬੀਆਂ ਨੇ ਝੰਡੇ ਗੱਡੇ ਹੋਏ ਨੇ, ਅਰਸ਼ਦੀਪ ਵਰਗਿਆਂ ਨੇ, ਪ੍ਰਭਸਿਮਰਨ ਵਰਗਿਆਂ ਨੇ। ਦੂਸਰੇ ਪਾਸੇ ਇੱਕ ਗ੍ਰੰਥੀ ਸਿੰਘ ਦੇ ਦੋ ਗੁਰਸਿੱਖ ਪੁੱਤ, ਦੋ ਲਾਲ, ਜਿਨ੍ਹਾਂ ਨੇ ਇਕੱਲੇ ਪੰਜਾਬ ਦਾ ਨਾਮ ਹੀ ਨਹੀਂ, ਪੂਰੇ ਦੇਸ਼ ਦਾ ਨਾਮ ਰੋਸ਼ਨ ਕਰ ਦਿੱਤਾ ਹੈ ਅਜਿਹੀ ਗੇਮ ਦੇ ਵਿੱਚ। ਮੇਰੇ ਨਾਲ ਉਹ ਦੋ ਲਾਲ ਨੇ, ਦੋ ਵੀਰ ਨੇ, ਵੀਰ ਹਿੰਮਤ ਸਿੰਘ ਤੇ ਵੀਰ ਮੋਹਕਮ ਸਿੰਘ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲਈਏ, ਫੇਰ ਗੱਲਬਾਤ ਕਰਦੇ ਹਾਂ ਤੇ ਆਪੋ ਆਪਣੇ ਵਿਚਾਰ ਜ਼ਰੂਰ ਦੇਣ ਦਾ ਯਤਨ ਕਰਿਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਚੜ੍ਹਦੀ ਕਲਾ ਚੋਂ? ਤੁਹਾਡੇ ਤੋਂ ਸ਼ੁਰੂਆਤ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਕਿਰਪਾ ਮਾਲਕ ਦੀ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ।
ਸੰਗਤ ਜੀ, ਇਹਨਾਂ ਨੇ ਸਪੋਰਟਸ ਦੇ ਵਿੱਚ, ਕਿੱਕ ਬਾਕਸਿੰਗ ਦੇ ਵਿੱਚ ਬੜਾ ਵੱਡਾ ਰੁਤਬਾ ਹਾਸਲ ਕੀਤਾ। ਉਹ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਪਹਿਲਾਂ ਦੇਖ ਲਓ, ਨਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਤਸਵੀਰਾਂ ਨੇ ਇੱਕ ਇਹਨਾਂ ਨੇ ਜਾ ਕੇ ਪਰਫਾਰਮ ਕੀਤਾ ਜਦੋਂ ਇੱਕ ਆਪ ਤੋਂ ਵੱਡੇ ਜਿਹੜੇ ਖਿਡਾਰੀਆਂ ਦੇ ਨਾਲ ਖੇਡਣ ਦਾ ਯਤਨ ਕੀਤਾ ਤੇ ਫਿਰ ਵੀ ਉਹਨਾਂ ਨੂੰ ਹਰਾਇਆ। ਸਭ ਤੋਂ ਪਹਿਲਾਂ ਇਹ ਜਾਣ ਲਈਏ ਵੀ ਕਿੱਕ ਬਾਕਸਿੰਗ ਇਹ ਗੇਮ ਹੈ ਕਿਵੇਂ ਦੀ ਹੈ?
ਜੀ, ਇੱਕ ਹੁੰਦੀ ਹੈ ਕੱਲੀ ਬਾਕਸਿੰਗ, ਜੋ ਕਿ ਓਲੰਪਿਕਸ 'ਚ ਵੀ ਆ ਤੇ ਬਹੁਤ ਜ਼ਿਆਦਾ ਚੱਲਣ ਦੀ ਹੈ। ਬਾਕਸਿੰਗ 'ਚ ਹੁੰਦਾ ਸਿਰਫ ਆਪਾਂ ਕੱਲੇ ਪੰਚਸ ਯੂਜ਼ ਕਰਨੇ ਆ, ਤੇ ਜੋ ਕਿੱਕ ਬਾਕਸਿੰਗ ਹੈ ਉਹ 'ਚ ਆਪਾਂ ਕਿੱਕ ਵੀ ਯੂਜ਼ ਕਰਨੀ ਆ ਤੇ ਪੰਚਸ ਵੀ ਯੂਜ਼ ਕਰਨੇ ਆ। ਜ਼ਿਆਦਾਤਰ ਬਾਕਸਿੰਗ 'ਚ ਸਿਰਫ ਰਿੰਗ ਫਾਈਟ ਹੁੰਦੀ ਆ, ਇਹ 'ਚ ਤਤਾਮੀ ਫਾਈਟ ਆ ਜੋ ਕਿ ਮੈਟ ਤੇ ਖੇਡੀ ਜਾਂਦੀ ਆ, ਕਰਾਟੇ ਤੇ ਰਿੰਗ ਫਾਈਟ ਦੋਵੇਂ ਆ।
ਆਪਣੇ ਪੰਜਾਬ ਦੇ ਵਿੱਚੋਂ ਹੋਰ ਵੀ ਬੱਚੇ ਇਸ ਪਾਸੇ, ਗੁਰਸਿੱਖ ਬੱਚੇ ਜਾਂ ਹੋਰ ਪੰਜਾਬ ਦੇ ਬੱਚੇ ਇਹ ਕਿੱਕ ਬਾਕਸਿੰਗ ਗੇਮ ਦੇ ਵਿੱਚ ਹੈਗੇ ਨੇ?
ਜੀ, ਮੈਂ ਜਿੰਨਾ ਕੁ ਵੇਖਿਆ, ਜਿੰਨੇ ਟੂਰਨਾਮੈਂਟ ਮੈਂ ਅਟੈਂਡ ਕੀਤੇ ਆ, ਤੇ ਪੰਜਾਬ ਤੋਂ ਇੰਨੇ ਤਾਂ ਨਹੀਂ ਨੇ, ਕਿਉਂਕਿ ਇਸ ਗੇਮ ਬਾਰੇ ਬਹੁਤ ਘੱਟ ਜਣਿਆਂ ਨੂੰ ਪਤਾ ਹੈ। ਬਹੁਤ ਹੌਲੀ ਹੌਲੀ ਡਿਵੈਲਪ ਹੋ ਰਹੀ ਹੈ ਇੰਡੀਆ 'ਚ ਤੇ ਆਪਣੇ ਸਟੇਟਸ 'ਚ। ਇਹ ਬਹੁਤ ਹੌਲੀ ਹੌਲੀ ਡਿਵੈਲਪ ਹੋ ਰਹੀ ਹੈ ਤੇ ਨਾਲ ਬਾਕਸਿੰਗ ਜ਼ਿਆਦਾ ਚੱਲਣ ਦੀ ਹੈ, ਜ਼ਿਆਦਾਤਰ ਉਹ 'ਚ ਵੇਖੇ ਜਾਂਦੇ ਆ ਪੰਜਾਬ ਦੇ ਨੌਜਵਾਨ।
ਬਿਲਕੁਲ। ਬਾਕਸਿੰਗ ਤੋਂ ਮੈਂ ਵੇਖਿਆ ਵੀ ਕਈ ਵਾਰੀ ਨਾ ਇੱਕ ਗੇਮ ਹੋਰ ਚੱਲਦੀ ਹੁੰਦੀ ਹਿੰਮਤ ਸਿੰਘ, ਉਹ ਜਿਵੇਂ ਰੈਸਲਿੰਗ ਖੇਡਦੇ ਹੁੰਦੇ ਆ ਨਾ, ਆਪਾਂ ਦੇਖਦੇ ਹਾਂ ਜਿਵੇਂ ਜੌਨ ਸੀਨੇ ਵਰਗਿਆਂ ਦਾ ਨਾਮ ਹੈ ਜਾਂ ਰੋਮਨ ਰੇਂਜ਼ ਹੈਗਾ, ਹੋਰ ਹੈਗੇ ਨੇ ਬਹੁਤ ਇਵੇਂ ਦੇ ਖਿਡਾਰੀ ਕਿ ਜਿਹੜੇ ਆ ਬਾਕਸਿੰਗ ਵਿੱਚੋਂ ਜਾਂਦੇ ਨੇ, ਬਾਅਦ ਦੇ ਵਿੱਚ ਉਸ ਗੇਮ ਦੇ ਵਿੱਚ ਕਨਵਰਟ ਹੋ ਜਾਂਦੇ, ਉਸ ਪਾਸੇ ਚਲੇ ਜਾਂਦੇ ਆ, ਹਨਾ? ਤੁਹਾਡੀ ਇਹ ਗੇਮ ਕੀ ਕੋਈ ਰਲਦੀ ਮਿਲਦੀ ਹੈਗੀ ਆ ਉਸ ਪਾਸੇ ਵੀ?
ਜੀ ਨਹੀਂ, ਉਹ ਜਿਹੜੀ ਗੇਮ ਆ ਉਹ ਤਾਂ ਸਕ੍ਰਿਪਟਡ ਗੇਮ ਹੁੰਦੀ ਹੈ, ਜਸਟ ਫਾਰ ਐਂਟਰਟੇਨਮੈਂਟ ਹੁੰਦੀ ਹੈ ਜਿਹੜੀ WWE ਆ। ਤੇ ਜਿਹੜੀ ਇਹ ਗੇਮ ਆ ਇਹ ਰਿਐਲਿਟੀ ਆ, ਇਹ 'ਚ ਰੀਅਲ ਪੇਨ ਆ, ਇਹ 'ਚ ਰੀਅਲ ਬਲੀਡਿੰਗ ਆ, ਉਹ ਚੀਜ਼ਾਂ ਸਭ ਸਕ੍ਰਿਪਟਡ ਹੁੰਦੀਆਂ। ਇਹ ਬਾਕਸਿੰਗ ਆ, ਕਿੱਕ ਬਾਕਸਿੰਗ ਹੋ ਗਈ, ਫਿਰ MMA ਹੋ ਗਈ, ਇਹ ਸਭ ਰੈਸਲਿੰਗ ਹੋ ਗਈ, ਇਹ ਸਭ ਰਿਐਲਿਟੀ ਦਾ।
ਹੁਣ ਮੈਚ ਕਿੱਥੇ ਹੋਇਆ?
ਹੁਣ ਕੋਲਕਾਤੇ ਵੈਸਟ ਬੰਗਾਲ 'ਚ ਹੋਇਆ ਸੀ, ਖਿਦਰਪੁਰ 'ਚ, ਜੋ ਕਿ ਪ੍ਰੋ ਫਾਈਟ ਸੀ ਕਿੱਕ ਬਾਕਸਿੰਗ ਆਲ ਇੰਡੀਆ 'ਚ। ਹਾਂਜੀ।
ਕੀ ਮਾਣ ਉੱਥੋਂ ਹਾਸਲ ਕਰਕੇ ਲਿਆਏ ਜੇ, ਕੀ ਕੁਝ ਪ੍ਰਾਪਤੀਆਂ ਜਿਵੇਂ ਕੀਤੀਆਂ ਆ? ਮੈਂ ਚਾਹਾਂਗਾ ਵੀ ਇੱਕ ਵਾਰੀ ਥੋੜਾ ਚੁੱਕ ਕੇ ਸੰਗਤਾਂ ਨੂੰ ਦਿਖਾ ਦਿਓ ਵੀ ਆਹ ਮਾਣ ਹੈਗਾ, ਬੱਚੇ ਜਿਹੜੇ ਜਿੱਤ ਕੇ ਲਿਆਏ ਆ, ਆਹ ਬੈਲਟ ਹੈਗੀ, ਲੋਕ ਇਹਨੂੰ ਤਰਸਦੇ ਹੈਗੇ ਆ। ਜਿਵੇਂ ਵੀਰ ਨੇ ਕਿਹਾ ਜਿਹੜੀਆਂ ਗੇਮਾਂ ਹੋਰ ਵੀ ਹੁੰਦੀਆਂ ਨੇ, ਉਹ ਜਿਹੜੀਆਂ ਗੇਮਾਂ ਉਹ ਕਿਤੇ ਨਾ ਕਿਤੇ ਸੈਟਿੰਗ ਕਰਕੇ ਜਿਹੜੀਆਂ ਉਹ ਗੇਮਾਂ ਇਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ, ਪਰ ਆਹ ਜਿਹੜੀ ਓਰੀਜਨਲ ਹੈਗੀ ਗੇਮ, ਆਪ ਸੱਟਾਂ ਵੀ ਖਾਧੀਆਂ ਨੇ ਬੱਚਿਆਂ ਨੇ, ਦਰਦ ਵੀ ਹੰਢਾਏ ਸਰੀਰ ਤੇ, ਆਪ ਤੋਂ ਵੱਡਿਆਂ ਦੇ ਨਾਲ ਵੀ ਖੇਡੇ ਹੈਗੇ ਨੇ, ਪਰ ਆਹ ਜਿਹੜੀਆਂ ਜਿੱਤਾਂ, ਆਹ ਮੈਡਲ ਹੈਗੇ ਆ, ਇਹ ਇੱਕ ਗ੍ਰੰਥੀ ਸਿੰਘ ਦੇ ਬੱਚੇ ਹੈ। ਇਹ ਗ੍ਰੰਥੀ ਸਿੰਘ ਦੇ ਦੋ ਲਾਲ ਨੇ ਤੇ ਦੋ ਲਾਲਾਂ ਦਾ ਨਾਮ ਵੀ ਬੜਾ ਕਮਾਲ ਦਾ, ਹਿੰਮਤ ਸਿੰਘ ਹੈ ਵੀਰ ਦਾ ਨਾਮ ਤੇ ਵੀਰ ਦਾ ਨਾਮ ਵੀ ਮੋਹਕਮ ਸਿੰਘ ਹੈ। ਇਹ ਵੀਰ ਵੀ ਇਸੇ ਗੇਮ ਦੇ ਨਾਲ ਹੀ ਜਿਹੜਾ ਜੁੜਿਆ ਹੈਗਾ, ਵੀਰ ਨੇ ਵੀ ਪ੍ਰਾਪਤੀਆਂ ਕੀਤੀਆਂ ਹੈਗੀਆਂ। ਵੀਰੇ, ਮੈਂ ਸਭ ਤੋਂ ਪਹਿਲਾਂ ਪੁੱਛਣ ਦਾ ਯਤਨ ਕਰਾਂਗਾ, ਤੁਸੀਂ ਵੀ ਸੇਮ ਹੀ ਹੋ ਨਾਲ ਇੱਕ ਗੇਮ 'ਚ ਹੀ?
ਹਾਂਜੀ।
ਅੱਜ ਜਿਹੜਾ ਟੂਰਨਾਮੈਂਟ ਹੋਇਆ, ਜਿਵੇਂ ਆਹ ਬੈਲਟ ਤੁਸੀਂ ਜਿੱਤ ਕੇ ਲਿਆਏ ਹੋ, ਵੱਡੇ ਮੈਡਲ ਜਿੱਤ ਕੇ ਲਿਆਏ ਹੋ, ਇਹ ਇੱਕ ਨੇ ਪ੍ਰਾਪਤ ਕੀਤੇ ਜਾਂ ਦੋਨਾਂ ਨੇ ਮੈਡਲ ਤੇ ਇਹ ਬੈਲਟ ਵੱਖੋ ਵੱਖਰੀ ਜਿੱਤੀ?
ਨਹੀਂ ਜੀ, ਇਹ ਜਿਹੜਾ ਇੱਥੇ ਮੈਚ ਹੋਇਆ ਸੀ ਉਹ ਇਹਦੀ ਵੇਟ ਕੈਟੇਗਰੀ ਤੇ ਉਸ ਹਿਸਾਬ ਨਾਲ ਸੀ ਤੇ ਮੇਰਾ ਮੈਚ ਹੈ 2 ਕੁ ਮਹੀਨੇ ਦੇ ਬਾਅਦ ਹੈ। ਹਾਂਜੀ।
ਜਾਂਦੇ ਤੁਸੀਂ ਇਕੱਠੇ ਹੋ?
ਹਾਂ, ਗਏ ਇਕੱਠੇ ਸੀ ਕਿਉਂਕਿ ਵਿੱਚ ਨਾਲ ਪ੍ਰੈਕਟਿਸ ਵੀ ਕਰਵਾਉਣੀ ਸੀ, ਨਾਲ ਕੋਚਿੰਗ ਵੀ ਕਰਵਾਉਣੀ ਸੀ ਤੇ ਇਸ ਕਰਕੇ ਨਾਲ ਇਕੱਠੇ ਗਏ ਸੀ।
ਕਿਉਂਕਿ ਜਾਣਕਾਰੀ ਇੱਕ ਤੋਂ ਦੂਸਰੇ ਨੂੰ ਮਿਲਦੀ ਕਈ ਵਾਰੀ ਇਦਾਂ ਵੀ ਹੋ ਜਾਂਦਾ ਵੀਰੇ, ਜਿਵੇਂ ਆਪਾਂ ਇਸ ਪਾਸੇ ਪੰਜਾਬ ਦੇ ਵਿੱਚੋਂ ਗਏ ਆ, ਕਿਸੇ ਹੋਰ ਸਟੇਟ ਦੇ ਵਿੱਚ ਗਏ ਹੈਗੇ ਆ, ਉੱਥੇ ਮੈਚ ਹੁੰਦਾ ਹੈ।
ਹਾਂਜੀ, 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 ਹਾਂਜੀ।
ਸਾਡੇ ਇਸ ਏਰੀਏ ਦੇ, ਸਾਡੇ ਸਟੇਟ ਦੇ ਜਿਹੜੇ ਆ ਉਹ ਜਿਹੜੇ ਖਿਡਾਰੀ ਹੈਗੇ ਨੇ, ਉਹ ਜਿੱਤਣ, ਸਾਡੀ ਸਟੇਟ ਦਾ ਨਾਮ ਰੋਸ਼ਨ ਕਰਨ, ਇਦਾਂ ਹੋ ਜਾਂਦਾ। ਆ ਕੋਈ ਵੱਖਰਾ ਹੀ ਹੋ ਗਿਆ, ਪੰਜਾਬ ਦੇ ਨੌਜਵਾਨ ਵੱਖਰੀ ਸਟੇਟ ਦੇ ਵਿੱਚ ਜਾ ਕੇ ਤੇ ਆਪਣੇ ਪੰਜਾਬ ਦਾ ਨਾਮ ਉੱਚਾ ਕਰਦੇ ਆ, ਇਦਾਂ ਹੋ ਜਾਂਦਾ?
ਹਾਂਜੀ, ਐਂ ਹੁੰਦਾ ਤਾਂ ਵਾ ਵੀ ਮਤਲਬ ਜਿਵੇਂ ਤੁਸੀਂ ਕਿਹਾ ਵੀ ਉਹ ਚਾਹੁੰਦੇ ਆ ਵੀ ਹਨਾ ਵੀ ਉਹਨਾਂ ਦੇ ਹੁਣ ਜਿਵੇਂ ਉਹਨਾਂ ਦੀ ਸਟੇਟ 'ਚ ਹੋਣ ਡਿਆ ਵਾ, ਐਂ ਤਾਂ ਨਹੀਂ ਵੀ ਕੋਈ ਜੇ ਕਲਕੱਤੇ ਦਾ ਇੱਕ ਵੀ ਪਲੇਅਰ ਨਾ ਜਿੱਤੇ ਤੇ ਉਹਨਾਂ ਲਈ ਸ਼ਰਮ ਵਾਲੀ ਗੱਲ ਆ, ਪਰ ਇਹ ਆ ਵੀ ਫਿਰ ਉਸ ਹਿਸਾਬ ਨਾਲ ਆਪਦੀ ਸਟ੍ਰੈਟਜੀ ਬਦਲਣੀ ਪੈਂਦੀ ਆ, ਵਨ ਸਾਈਡਡ ਖੇਡਣਾ ਪੈਂਦਾ ਵਾ, ਤੇ ਬਾਕੀ ਮਹਾਰਾਜ ਕਿਰਪਾ ਕਰਦੇ ਆ ਫਿਰ।
ਇਦਾਂ ਵੀ ਹੋ ਜਾਂਦਾ ਕਈ ਵਾਰੀ ਖਿਡਾਰੀ ਉਦਾਂ ਦੇ ਖਿਡਾਏ ਜਾਂਦੇ ਆ ਵੀ ਚਲੋ ਇਹ ਇਹਨਾਂ ਦੇ ਸਰੀਰ ਵੇਖ ਲਓ। ਵੈਸੇ ਤਾਂ ਚਲੋ ਮੈਨੂੰ ਲੱਗਦਾ ਗੇਮ ਦੇ ਵਿੱਚ ਥੋੜੀ ਦਿਮਾਗ ਦੀ ਵੀ ਗੇਮ ਹੁੰਦੀ ਆ, ਇਦਾਂ ਦੀ ਵੀ ਸਿਸਟਮ ਹੁੰਦਾ। ਪਰ ਕਈ ਵਾਰੀ ਕੀ ਹੁੰਦਾ ਵੀ ਆਪ ਤੋਂ ਖਿਡਾਰੀ ਅਗਲੇ ਪਾਸੇ ਵੱਡਾ ਖੜਾ ਕਰ ਦਿਓ, weight ਦੇ ਹਿਸਾਬ ਨਾਲ ਗੱਲਬਾਤ ਹੁੰਦੀ ਤੇ ਅਗਲੇ ਪਾਸੇ ਜ਼ਿਆਦਾ weight ਵਾਲਾ ਹੈਵੀ ਜਿਹੜਾ ਖਿਡਾਰੀ ਉਹ ਖੜਾ ਕਰ ਦਿਓ, ਜਿਵੇਂ ਹਿੰਮਤ ਸਿੰਘ ਹੈ। ਕਦੇ ਅਜਿਹਾ ਵੀ ਹੋਇਆ ਵੀ ਤੁਹਾਡੇ ਨਾਲ ਸਾਹਮਣੇ ਖਿਡਾਰੀ ਤੁਹਾਡੇ ਤੋਂ ਵੱਡਾ ਤੁਹਾਡੇ ਸਾਹਮਣੇ ਪੇਸ਼ਕਾਰੀ ਵਾਸਤੇ ਕਰ ਦਿੱਤਾ ਜਾਵੇ ਵੀ ਫਾਈਟ ਤੁਸੀਂ ਦੋਨੇ ਕਰੋ, ਉਹ ਤਗੜਾ ਜੁੱਸੇ ਦਾ?
ਹਾਂ, ਮਤਲਬ ਹਾਂਜੀ, ਜਿਵੇਂ ਇਸ ਵਾਰੀ ਜਿਹੜੇ weight ਸੀ ਉਹ ਮਰਜ ਕਰਤੇ ਸੀ, ਜਿਵੇਂ ਕਿ ਇਹਦਾ -57 ਸੀ ਤੇ ਗੇਮ ਚੱਲ ਗਈ ਸੀ -65 ਤੱਕ, ਮਤਲਬ ਵੀ ਇਹ ਵੇਟਸ ਦੇ ਵਿੱਚ ਮਰਜ ਹੋ ਗਿਆ ਸੀ, 65 ਦੇ ਪਲੇਅਰ ਨਾਲ ਇਹ ਖੇਡਿਆ ਸੀ ਫਿਰ। ਪਰ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਫਿਰ ਉਸ ਹਿਸਾਬ ਨਾਲ ਗੇਮ ਦੀ ਸਟ੍ਰੈਟਜੀ ਉਸੇ ਵੇਲੇ ਫਿਰ ਬਦਲੀ, ਫਿਰ ਚਲੋ ਮਹਾਰਾਜ ਨੇ ਕਿਰਪਾ ਕਰਤੀ।
ਬਹੁਤ ਸਾਰੇ ਖਿਡਾਰੀ ਹੈਗੇ ਨੇ, ਸਵਾਲ ਵੈਸੇ ਲੋਕਾਂ ਦਾ ਵੀ ਹੋਏਗਾ, ਕਹਿੰਦੇ ਵੀ ਬਹੁਤ ਸਾਰੇ ਖਿਡਾਰੀ ਜਿਹੜੇ ਆ, ਜਿਵੇਂ ਕਬੱਡੀ ਦੀ ਆਪਾਂ ਗੱਲਬਾਤ ਕਰ ਲਈਏ ਜਾਂ ਹੋਰ ਗੇਮਾਂ ਦੀ ਗੱਲਬਾਤ ਕਰ ਲਈਏ, ਕਿਤੇ ਨਾ ਕਿਤੇ ਉਹ ਡੋਜ਼ ਲੈ ਲੈਂਦੇ ਨੇ ਕੁਝ, ਇਸ ਤਰ੍ਹਾਂ ਮੈਡੀਕਲ ਨਸ਼ੇ ਦੀ ਗੱਲਬਾਤ ਕਰ ਲਈਏ ਜਾਂ ਹੋਰ ਕਿਸੇ ਤਰੀਕੇ ਦਾ, ਉਹ ਇਦਾਂ ਦੀ ਡੋਜ਼ ਲੈ ਲੈਂਦੇ ਹੈਗੇ। ਤੁਹਾਡੀ ਇਹ ਅਜਿਹੀਆਂ ਗੇਮਾਂ ਜਿਹੜੀਆਂ ਹੈਗੀਆਂ ਨੇ, ਬਾਕੀ ਆਪਾਂ ਕਬੱਡੀ ਨੂੰ ਛੱਡ ਕੇ ਜੇ ਗੱਲਬਾਤ ਕਰੀਏ, ਬਾਕੀ ਗੇਮਾਂ ਦੇ ਵਿੱਚ ਇਦਾਂ ਦਾ ਚੱਲਦਾ ਹੈ ਕਿ ਨਹੀਂ, ਕੁਝ ਇਦਾਂ ਦਾ ਹੈ ਨਹੀਂ, ਨਸ਼ੇ ਵਾਲੀ ਗੱਲਬਾਤ ਹੈ ਨਹੀਂ?
ਹਾਂਜੀ ਹਾਂਜੀ ਨਹੀਂ, ਵੇਖੋ ਜੇ ਪਲੇਅਰਸ ਆ ਲੈਂਦੇ ਆ, ਇਦਾਂ ਦੀ ਗੱਲ ਨਹੀਂ ਆ, ਕੁਝ ਪਲੇਅਰਸ ਲੈਂਦੇ ਆ, ਪਰ ਇਹ ਆ ਵੀ ਜਿਵੇਂ ਹੁਣ ਮਾਫ ਕਰਿਓ ਕਬੱਡੀ ਦਾ ਮੈਨੂੰ ਨੌਲੇਜ ਨਹੀਂ, ਪਰ ਕਬੱਡੀ ਵਿੱਚ ਕੀ ਆ, ਕਬੱਡੀ ਪੇਂਡੂ ਖੇਡ ਹੈ ਹਨਾ, ਪੰਜਾਬ ਦੇ ਵਿੱਚ ਜ਼ਿਆਦਾ ਪ੍ਰਚਲਿਤ ਹੈ, ਤੇ ਇਹਦੇ ਵਿੱਚ ਕੋਈ ਮਤਲਬ ਜਿਵੇਂ ਸਾਡੀ ਗੇਮ ਦੇ ਵਿੱਚ ਕੀ ਆ ਨਾ, ਇੱਕ ਨਾਡਾ ਕਰਕੇ ਇੱਕ ਕੀ ਉਹਨੂੰ ਕਹੇ ਫਾਊਂਡੇਸ਼ਨ ਆ, ਤੇ ਉਹ ਇਸੇ ਚੀਜ਼ ਜਿਵੇਂ ਮੰਨ ਲਓ ਵੀ ਜਿਵੇਂ ਇਹ ਲਗਾਤਾਰ ਆਪਦੀਆਂ ਤਿੰਨ ਫਾਈਟਾਂ ਨੌਕਆਊਟ ਨਾਲ ਜਿੱਤਣ ਡਿਆ ਵਾ, ਨੌਕਆਊਟਸ ਕਰਨ ਡਿਆ ਵਾ, ਉਹਨਾਂ ਨੇ ਇਹਨੂੰ ਬਿਨਾਂ ਪੁੱਛੇ, ਉਹਨਾਂ ਕੋਲ ਇਹ ਅਧਿਕਾਰ ਹੈਗਾ ਵੀ ਉਹ ਜਦੋਂ ਮਰਜ਼ੀ ਆ ਕੇ ਫਾਈਟ ਜਿਵੇਂ ਖਤਮ ਹੁੰਦੀ, ਇਹ ਰਿੰਗ ਚੋਂ ਹਜੇ ਉਤਰਨ ਨਹੀਂ ਡਿਆ ਵਾ, ਉਹ ਇਹਨੂੰ ਹੱਥ ਫੜ ਕੇ ਤੇ ਇਹਦਾ ਉਦੋਂ ਟੈਸਟ ਕਰ ਸਕਦੇ ਆ। ਅੱਛਾ। ਇਹ ਸਾਡੀ ਗੇਮ ਦੇ ਵਿੱਚ ਹੈ, ਇਹ ਨਾਡਾ ਫਾਊਂਡੇਸ਼ਨ ਦਾ ਹੈ ਵੀ ਉਹ ਜਦੋਂ ਮਰਜ਼ੀ, ਜਿੱਥੇ ਮਰਜ਼ੀ, ਜਿਵੇਂ ਮਰਜ਼ੀ ਇਹਦਾ ਟੈਸਟ ਕਰ ਸਕਦੇ ਤੇ ਇਹ ਉਹਨਾਂ ਨੂੰ ਮਨਾ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਸਾਡੀ ਗੇਮ ਦੇ ਵਿੱਚ ਇਹ ਆ ਵੀ ਜੇ ਫੜੇ ਗਏ, ਜੇ ਤੁਹਾਡਾ ਮਤਲਬ ਰਿਜ਼ਲਟ ਪੋਜ਼ਿਟਿਵ ਆਉਂਦਾ ਵਾ ਉਸ ਵਿੱਚ, ਫਿਰ ਤੁਸੀਂ ਬੈਨ ਜੇ, ਫਿਰ 6 ਮਹੀਨੇ ਲਈ, 1 ਸਾਲ ਲਈ, ਉਹ ਉਹਨਾਂ ਦੇ ਉੱਤੇ ਆ ਵੀ ਉਹ ਕਿੰਨਾ ਤੁਹਾਨੂੰ ਬੈਨ ਦਿੰਦੇ ਆ।
ਜਿੰਨਾ ਚਿਰ ਰਿਜ਼ਲਟ ਠੀਕ ਨਹੀਂ।
ਹਾਂਜੀ ਹਾਂਜੀ।
ਬਿਲਕੁਲ। ਸੰਗਤ ਜੀ, ਵੈਸੇ ਤਾਂ ਚਲੋ ਹਰ ਇੱਕ ਖੇਡ ਦੇ ਵਿੱਚ ਜੇ ਅਸੀਂ ਮਾਂ ਖੇਡ ਕਬੱਡੀ ਦੀ ਗੱਲਬਾਤ ਕੀਤੀ, ਸਾਰੇ ਖਿਡਾਰੀ ਇੱਕੋ ਜਿਹੇ ਨਹੀਂ ਹੈਗੇ। ਬਹੁਤ ਖਿਡਾਰੀ ਹੈਗੇ ਨੇ ਇਸ ਨੌਜਵਾਨਾਂ ਵਰਗੇ ਹੈਗੇ ਆ ਜਿਨ੍ਹਾਂ ਨੇ ਅੱਜ ਤੱਕ ਨਸ਼ੇ ਨੂੰ ਟੱਚ ਨਹੀਂ ਕੀਤਾ ਹੈਗਾ। ਮੇਰੇ ਸੰਪਰਕ ਦੇ ਵਿੱਚ ਇਹੋ ਜਿਹਾ ਸਾਡੇ ਮਖੂ ਨੌਜਵਾਨ ਵੀਰ ਹੈਗੇ ਨੇ, ਜਿਨ੍ਹਾਂ ਨੇ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦੇ ਬੇਟੇ ਹੈਗੇ ਨੇ। ਜੋਗੇਵਾਲ ਦੀ ਜਿਹੜੀ ਟੀਮ ਹੈ, ਨੌਜਵਾਨ ਹੈਗੇ ਨੇ ਕੁਝ ਜਿਹੜੇ ਨਸ਼ੇ ਤੋਂ ਬਿਲਕੁਲ ਹੀ ਮੁਕਤ ਨੇ, ਨਸ਼ਾ ਉਹਨਾਂ ਦੇ ਨੇੜੇ ਤੇੜੇ ਨਹੀਂ ਹੈਗਾ, ਪਰ ਆਪਣੀਆਂ ਖਾਧੀਆਂ ਖੁਰਾਕਾਂ ਕਰਕੇ ਉਹਨਾਂ ਨੇ ਆਪਣੀ ਜਨਮ ਭੂਮੀ ਦਾ, ਆਪਣੇ ਪੰਜਾਬ ਦਾ ਉਹਨਾਂ ਨੇ ਨਾਮ ਉੱਚਾ ਕੀਤਾ ਹੈਗਾ। ਇਸ ਤਰੀਕੇ ਦੀਆਂ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਗੁਰੂ ਸਾਹਿਬ ਦੀਆਂ ਰਹਿਮਤਾਂ ਕਹਿ ਸਕਦੇ ਹਾਂ, ਇਦਾਂ ਦੀਆਂ ਹੁੰਦੀਆਂ ਉਹਨਾਂ ਬੱਚਿਆਂ ਤੇ। ਇਹਨਾਂ ਬੱਚਿਆਂ ਤੇ ਵੀ ਇਸ ਤਰੀਕੇ ਦੇ ਨਾਲ, ਕਿਉਂਕਿ ਸਿੱਖੀ ਸਰੂਪ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ। ਇਹ ਮੈਂ ਪੁੱਛਣ ਦਾ ਯਤਨ ਕਰਦਾ ਵੀ ਕਿਤੇ ਨਾ ਕਿਤੇ ਇਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈਗੀ। ਕਈ ਵਾਰੀ ਇਦਾਂ ਹੋ ਜਾਂਦਾ ਸਾਡੇ ਬੱਚੇ ਕਿਤੇ ਇਸ ਤਰ੍ਹਾਂ ਕਹਿ ਲਓ ਵੀ ਫੌਜ ਦੇ ਵਿੱਚ ਵੀ ਜਾਂਦੇ ਆ ਤੇ ਕਈ ਵਾਰੀ ਉਹਨਾਂ ਦੇ ਕਕਾਰ ਲੁਹਾਉਣ ਦੀ ਗੱਲਬਾਤ ਵੀ ਚੱਲ ਜਾਂਦੀ, ਉਹਨਾਂ ਦੇ ਕੇਸਾਂ ਤੇ ਗੱਲਬਾਤ ਵੀ ਚੱਲ ਜਾਂਦੀ ਹੈ ਤੇ ਉਦੋਂ ਕਿਤੇ ਨਾ ਕਿਤੇ ਮੁਸ਼ਕਲ ਬਣ ਜਾਂਦੀ ਹੈ। ਤੁਹਾਡੀ ਗੇਮ ਦੇ ਵਿੱਚ ਵੀ ਹੈਗਾ? ਪੰਜਾਬ ਦੇ ਵਿੱਚ ਤਾਂ ਚਲੋ ਪਤਾ ਲੋਕਾਂ ਨੂੰ ਵੀ ਸਿੱਖੀ ਸਰੂਪ ਦੇ ਵਿੱਚ ਬੱਚੇ ਹੈਗੇ ਆ, ਛੋਟਾਂ ਹੁੰਦੀਆਂ ਨੇ, ਕੋਈ ਬਹੁਤੀ ਦਿੱਕਤ ਨਹੀਂ ਆਉਂਦੀ। ਜਦੋਂ ਵੀਰੇ ਕਿਤੇ ਤੁਸੀਂ ਪਾਸੇ ਅਦਰ ਸਟੇਟ ਦੇ ਵਿੱਚ ਜਾ ਕੇ ਤੁਸੀਂ ਖੇਡਣ ਦਾ ਯਤਨ ਕਰਦੇ ਹੋ, ਕਿਤੇ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਕੇਸਾਂ ਦੀ, ਕਿਤੇ ਕਕਾਰਾਂ ਦੀ? ਕੜਾ ਪਾਇਆ ਹੋਇਆ ਹੱਥ ਦੇ ਵਿੱਚ ਤੁਸੀਂ ਹੋਰ ਕੋਈ ਸਿਮਰਨਾ ਪਾਇਆ ਹੋਇਆ ਉਤਾਰ ਦਿਓ, ਫੇਰ ਤੁਹਾਨੂੰ ਅਸੀਂ ਰਿੰਗ ਦੇ ਵਿੱਚ ਜਾਣ ਦਿਆਂਗੇ, ਇਦਾਂ ਦੀ ਪ੍ਰੋਬਲਮ ਬਾਹਰ ਆਉਂਦੀ?
ਹਾਂਜੀ, ਕਿਉਂਕਿ ਇਹ ਹੁਣ ਕੀ ਕਹਿ ਸਕਦੇ ਹਾਂ ਵੀ ਇੱਕ ਮਾਰਸ਼ਲ ਆਰਟ ਗੇਮ ਆ, boxing, kick boxing, MMA, karate, wrestling, ਇਹ ਸਭ ਮਾਰਸ਼ਲ ਆਰਟ ਗੇਮ ਆ। ਇਹ 'ਚ ਇਹ ਚੀਜ਼ ਨਹੀਂ ਅਲਾਉਡ ਕਰਦੇ। ਪਰ ਹਾਂ, ਜਿਵੇਂ ਕਿ ਦਾੜ੍ਹੀ ਆ, ਜਿਵੇਂ ਸਾਡੇ ਕੇਸ ਆ, ਉਹ ਵੀ ਨਹੀਂ ਅਲਾਉਡ ਕਰਦੇ। ਪਰ ਸਾਨੂੰ ਕੀ ਆ ਵੀ ਜਿਵੇਂ ਹੁਣ ਮੇਰੀ ਦਾੜ੍ਹੀ ਕਾਫੀ ਲੰਮੀ ਆ ਤੇ ਉਹ ਕਹਿੰਦੇ ਵੀ I think 3 inch, 3 inch ਤੇ ਹਾਂ, 3 ਸੈਂਟੀਮੀਟਰ ਤੋਂ ਜ਼ਿਆਦਾ ਮਤਲਬ ਨਹੀਂ ਰੱਖ ਸਕਦੇ ਤੇ ਫਿਰ ਮੈਨੂੰ ਬੰਨ੍ਹਣੀ ਪੈਂਦੀ ਆ। ਪਰ ਮੈਂ ਟਰਾਈ ਕਰਨ ਡਿਆ ਵਾਂ ਹੁਣ ਆਪਦੀ ਗੇਮ ਕਨਵਰਟ ਕਰਨ ਚ MMA ਚ, ਕਿਉਂਕਿ ਉਹ ਚ ਇਸ ਚੀਜ਼ ਦੀ ਪ੍ਰੋਬਲਮ ਨਹੀਂ ਆ। ਉਹ ਚ ਜਿੰਨਾ ਮਰਜ਼ੀ ਉਹ ਦਾੜ੍ਹਾ ਰੱਖ ਕੇ ਤੁਸੀਂ ਖੇਡ ਸਕਦੇ ਜੀ, ਉਹ ਚ ਇਸ ਚੀਜ਼ ਦੀ ਪ੍ਰੋਬਲਮ ਨਹੀਂ। ਪਰ ਹਾਂ, ਇਹ ਜਿਹੜੀਆਂ ਬਾਕਸਿੰਗ ਆ, ਜਿਹੜੀਆਂ ਵੀ ਆਪਾਂ ਗਵਰਨਮੈਂਟ ਦੇ ਥੱਲੇ ਰਹਿ ਕੇ ਖੇਡਦੇ ਆ, ਇਹਨਾਂ 'ਚ ਇਹ ਪ੍ਰੋਬਲਮ ਹੈ, ਇਹਨਾਂ 'ਚ ਕਾਫੀ ਹੈ।
ਇਸੇ ਕਕਾਰ ਇਸ ਕਰਕੇ ਕਿਤੇ ਨਾ ਕਿਤੇ ਇਹਦੀ ਵਰਤੋਂ ਉਸ ਤਰੀਕੇ ਦੇ ਨਾਲ ਨਾ ਕੀਤੀ ਜਾਵੇ। ਕੜਾ ਵੀ ਉਤਾਰ ਦਿੰਦੇ ਮੇਰੇ ਹਿਸਾਬ ਨਾਲ, ਕੜੇ ਤੱਕ ਵੀ, ਹਨਾ?
ਹਾਂਜੀ, ਕੜਾ ਉਤਾਰਨਾ ਪੈਂਦਾ। ਇਹ ਆ ਵੀ ਜਿਹੜੀ ਦਾੜ੍ਹੀ ਆ, ਉਸ ਚੀਜ਼ ਦਾ ਫਿਰ MMA 'ਚ ਦਿੱਕਤ ਨਹੀਂ, ਉਹ ਖੁੱਲ੍ਹੀ ਰੱਖ ਕੇ ਆਪਾਂ ਖੇਡ ਸਕਦੇ ਆ, ਆਪਾਂ ਨੂੰ ਬੰਨ੍ਹਣ ਦੀ ਵੀ ਲੋੜ ਨਹੀਂ ਹੈ।
ਠੀਕ ਹੈ, ਤੁਸੀਂ ਹੁਣ ਜਿਵੇਂ ਇਹ ਇੱਕ ਬੈਲਟ ਲੈ ਕੇ ਆਏ ਹੋ, ਲੋਕ ਇਹਨਾਂ ਮਾਣ ਤੇ ਸਨਮਾਨਾਂ ਨੂੰ ਤਰਸਦੇ ਆ। ਖੈਰ ਸੰਗਤ ਜੀ, ਜਿਹੜਾ ਅੱਜ ਦੇ ਸਮੇਂ ਦੇ ਅੰਦਰ ਦੌਰ ਚੱਲਦਾ ਹੈ, ਮਾਵਾਂ ਦੇ ਪੁੱਤ ਚਿੱਟਿਆਂ ਦੇ ਨਾਲ ਲੋਥਾਂ ਪਈਆਂ ਹੋਈਆਂ ਲੋਕਾਂ ਦੀਆਂ, ਵੀਡੀਓ ਤੁਸੀਂ ਰੋਜ਼ ਦੀ ਵੇਖਦੇ ਹੋ ਕਿਹੜੇ ਹਾਲਾਤ ਚੱਲ ਰਹੇ ਨੇ। ਇੱਕ ਸਰਕਾਰ ਨੇ ਵੀ ਇੱਕ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਵੀ ਅਸੀਂ ਨਸ਼ਾ ਬਿਲਕੁਲ ਖਤਮ ਕਰਨਾ ਹੈ। ਖੈਰ ਸਰਕਾਰ ਆਪਣਾ ਜ਼ੋਰ ਲਾ ਰਹੀ ਹੈ, ਨਸ਼ਾ ਵੇਚਣ ਵਾਲੇ ਆਪਣੇ ਤਰੀਕੇ ਦੇ ਨਾਲ ਰਾਹ ਜਿਹੜੇ ਆ ਉਹ ਬਦਲ ਲੈਂਦੇ ਆ ਤੇ ਨਸ਼ਾ ਕਰਨ ਵਾਲੇ ਆਪਣੇ ਤਰੀਕੇ ਦੇ ਨਾਲ ਉਹ ਜਗ੍ਹਾ ਲੱਭ ਲੈਂਦੇ ਆ ਵੀ ਅਸੀਂ ਲੈਣਾ ਕਿੱਥੋਂ ਹੈ ਤੇ ਅਸੀਂ ਪੀਣਾ ਕਿੱਥੇ ਆ, ਉਸ ਤਰੀਕੇ ਦਾ ਸਿਸਟਮ ਚੱਲਦਾ ਹੈ। ਖੈਰ ਇਹ ਬੱਚੇ ਨਸ਼ਿਆਂ ਤੋਂ ਮੁਕਤ ਨੇ ਤੇ ਇੱਕ ਮੈਂ ਪੁੱਛਣ ਦਾ ਯਤਨ ਕਰਦਾ ਵੀ ਇਹ ਵੀਰ ਹੋਣਾਂ ਨੇ ਐਡਾ ਮਾਣ ਤੇ ਸਨਮਾਨ ਪ੍ਰਾਪਤ ਕੀਤਾ ਹੈ ਤੇ ਇਹ ਮਾਣ ਸਨਮਾਨ ਦੇ ਨਾਲ ਕਿਤੇ ਮਾਇਆ ਕਰਕੇ ਵੀ ਸਨਮਾਨ ਹੁੰਦਾ ਜਦੋਂ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਹੁੰਦੀ ਹੈ। ਕਈ ਵਾਰੀ ਆਪਾਂ ਇੱਥੇ ਕਬੱਡੀ ਦੇ ਮੈਚ ਕਰਾਉਂਦੇ ਆ ਤੇ 1.5-1.5 ਲੱਖ ਰੁਪਈਆ ਉਹਨਾਂ ਬੱਚਿਆਂ ਨੂੰ, ਜੇਤੂ ਟੀਮਾਂ ਨੂੰ ਦਿੱਤਾ ਜਾਂਦਾ ਹੈ, ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਵੀ ਸਕਾਰਪੀਓ ਗੱਡੀਆਂ, ਫੋਰਚੂਨਰ ਗੱਡੀਆਂ, ਕਈਆਂ ਨੂੰ ਘੋੜੀਆਂ ਨਾਲ ਸਨਮਾਨਿਤ ਕੀਤਾ ਜਾਂਦਾ, ਕਈਆਂ ਨੂੰ ਜੀਪਾਂ, ਕਈਆਂ ਨੂੰ ਹੋਰ ਤਰੀਕੇ ਦੇ, ਜਿਵੇਂ ਜਿਵੇਂ ਦੀ ਕਿਸੇ ਦੀ ਕੋਈ ਭਾਵਨਾ ਹੁੰਦੀ ਹੈ ਵੀ ਇਹਦਾ ਮਾਣ ਸਨਮਾਨ ਆਪਾਂ ਕਰੀਏ, ਲੋਕ ਕਰਦੇ ਹੈਗੇ ਨੇ। ਤੁਸੀਂ ਜਿਵੇਂ ਵੀਰੇ ਹੁਣ ਇਹ ਜਿੱਤ ਕੇ ਲਿਆਏ ਹੋ, ਨਾਲ ਤੁਹਾਨੂੰ ਮਾਇਆ ਕਰਕੇ ਵੀ ਸਨਮਾਨਿਤ ਕੀਤਾ ਗਿਆ ਜਾਂ ਇਕੱਲੀ ਬੈਲਟ ਕਰਕੇ ਸਨਮਾਨਿਤ ਕਰ ਦਿੱਤਾ ਗਿਆ?
ਹਾਂਜੀ, ਮਤਲਬ ਵੀ ਜਿਹੜੀ ਪ੍ਰੋਫੈਸ਼ਨਲ ਫਾਈਟਸ ਹੁੰਦੀ ਆ, ਉਹਦੇ ਵਿੱਚ ਹੁੰਦਾ ਵਾ ਕੈਸ਼ ਪ੍ਰਾਈਜ਼, ਪਰ ਹਰ ਕਿਸੇ 'ਚ ਨਹੀਂ ਹੁੰਦਾ, ਮਤਲਬ ਵੀ ਇਹ ਬਹੁਤ ਘੱਟ ਆ ਕੈਸ਼ ਪ੍ਰਾਈਜ਼। ਹਾਂਜੀ, ਪਰ ਹੁੰਦਾ ਵਾ ਥੋੜਾ ਪ੍ਰੋ ਫਾਈਟਸ 'ਚ।
ਕਿਵੇਂ ਲੱਗਾ ਵੀ ਇਹ ਗੇਮ ਦੇ ਵਿੱਚ ਆਪਾਂ ਜਾਣਾ, ਆਉਣ ਵਾਲੇ ਸਮੇਂ ਦੇ ਅੰਦਰ ਹਰ ਇੱਕ ਪੱਖੋਂ ਆਪਾਂ ਸੌਖੇ ਹੋ ਜਾਵਾਂਗੇ, ਕਿਉਂਕਿ ਮਾਇਆ ਵੀ ਗੁਜਰਾਨਾ, ਮਾਇਆ ਬਿਨਾਂ ਸਿਸਟਮ ਚੱਲਦਾ ਨਹੀਂ ਹੈਗਾ, ਹਨਾ? ਮਾਇਆ ਦੀ ਹਰ ਇੱਕ ਨੂੰ ਲੋੜ ਹੁੰਦੀ। ਵੀ ਇਸ ਖੇਡ ਦੇ ਵਿੱਚ ਅਗਲੇ ਅਗਾਂਹ ਜਿਹੜਾ ਸਮਾਂ ਆਉਣਾ ਜਾਣ ਵਾਸਤੇ ਤੁਹਾਨੂੰ ਹੈ ਵੀ ਮਾਇਆ ਪੱਖੋਂ ਕੋਈ ਕਮੀ ਨਹੀਂ ਰਹਿੰਦੀ, ਮਾਇਆ ਬਹੁਤ ਹੋ ਜਾਏਗੀ ਜਦੋਂ ਇਹ ਖੇਡ ਨੂੰ ਖੇਡਾਂਗੇ, ਜਾਂ ਇਸ ਤਰੀਕੇ ਦੇ ਨਾਲ ਇਦਾਂ ਹੀ ਤੁਹਾਡਾ ਸਿਸਟਮ ਚੱਲਦਾ ਰਹੇਗਾ ਵੀ ਪੱਲਿਓਂ ਕਰਕੇ ਹੀ ਬਾਪੂ ਜਿੰਨੀਆਂ ਕੁ ਡਿਊਟੀਆਂ ਲਾ ਲੈਂਦਾ, ਬਾਪੂ ਜਿੰਨੀ ਕੁ ਮਿਹਨਤ ਕਰ ਲੈਂਦਾ, ਸਾਨੂੰ ਓਨੀ ਕੁ ਦੇ ਕੇ ਉਸੇ ਸਿਸਟਮ ਨਾਲ ਹੀ ਤੁਸੀਂ ਸਿਰਫ ਜਨੂੰਨ ਕਰਕੇ ਲੱਗੇ ਹੋ, ਕਿ ਆਉਣ ਵਾਲੇ ਸਮੇਂ ਦੇ ਅੰਦਰ ਚੰਗੀ ਮਾਇਆ ਵੀ ਜੁੜਨ ਦੇ ਆਸਾਰ ਹੈਗੇ ਆ, ਆਪਣਾ ਸਿਸਟਮ ਤੁਸੀਂ ਸੈੱਟ ਕਰ ਸਕਦੇ ਹੋ?
ਹਾਂਜੀ, ਹੈ, ਮਤਲਬ ਚਾਂਸਸ ਤਾਂ ਹੈ ਇਸ ਗੇਮ ਵਿੱਚ, ਪਰ ਇਸ ਗੇਮ ਨੇ ਟਾਈਮ ਕਾਫੀ ਲੈ ਲੈਣਾ, ਤਾਂ ਕਰਕੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਹੁਣ ਟਰਾਈ ਕਰਨ ਡਏ ਆਂ ਵੀ MMA ਚ ਕਨਵਰਟ ਕਰੀਏ, ਕਿਉਂਕਿ MMA ਚ ਕੈਸ਼ ਪ੍ਰਾਈਜ਼ਸ ਕਾਫੀ ਆ, ਕਿਉਂਕਿ ਉਹ ਗਵਰਨਮੈਂਟ ਦੇ ਅਧੀਨ ਗੇਮ ਨਹੀਂ ਆ, ਉਹ ਪ੍ਰੋਫੈਸ਼ਨਲ ਗੇਮ ਆ। ਉਹ ਜਿਵੇਂ ਵੀ ਲਾ ਲਓ, ਜਿਵੇਂ UFC ਹੋ ਗਈ, ਬੈਲਾਟਰ ਹੋ ਗਈ, ਇਹ ਕੰਪਨੀਆਂ ਨੇ ਇੱਕ ਹਿਸਾਬ ਦੀਆਂ, ਇਹ ਗੇਮ ਨੂੰ ਚਲਾਉਂਦੀਆਂ ਨੇ, ਤੇ ਫਿਰ ਜੇ ਪ੍ਰੋਫੈਸ਼ਨਲ ਇਸ ਗੇਮ ਨੂੰ ਖੇਡਾਂਗੇ MMA ਨੂੰ, ਤੇ ਫਿਰ ਉਹਦੇ ਵਿੱਚ ਕੈਸ਼ ਪ੍ਰਾਈਜ਼ਸ ਹੋਣਗੇ। ਬਾਕੀ ਹਾਲੇ ਤੱਕ ਤਾਂ ਠੀਕ ਠਾਕ ਹੀ ਗੁਜ਼ਾਰਾ ਚੱਲਣ ਡਿਆ ਵਾ।
ਇਹਦੇ ਬਾਰੇ ਕਿਵੇਂ ਸੋਚ ਲਿਆ ਸੀ ਵੀ ਕਿੱਕ ਬਾਕਸਿੰਗ ਵਾਲੇ ਪਾਸੇ ਹੀ ਆਪਾਂ ਆਉਣਾ? ਗੇਮਾਂ ਤਾਂ ਹੋਰ ਬਹੁਤ ਹੈਗੀਆਂ ਸੀ।
ਹਾਂਜੀ, ਕਿੱਕ ਬਾਕਸਿੰਗ ਇਦਾਂ ਵੀ ਪਾਪਾ ਜਦੋਂ ਡਿਊਟੀ ਕਰਦੇ ਹੁੰਦੇ ਸੀ ਉੜੀਸਾ ਬੜਬਿਲ, ਉੱਥੇ ਇੱਕ ਵੀਰ ਸੀ ਸਰਦਾਰ ਮਨਜੀਤ ਸਿੰਘ ਸਾਡੇ ਕੋਚ, ਤੇ ਉਹਨਾਂ ਵੱਲ ਵੇਖ ਕੇ ਪਹਿਲਾਂ ਇਹਨੇ ਸ਼ੁਰੂ ਕੀਤੀ ਨਿੱਕੇ ਨੇ ਕਿੱਕ ਬਾਕਸਿੰਗ, ਫਿਰ ਇਹਦੇ ਵੱਲ ਵੇਖ ਕੇ ਮੈਂ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਇਹ 'ਚ ਇੰਟਰਸਟ ਬਣਨ ਲੱਗ ਪਿਆ। ਫਿਰ ਸਾਨੂੰ MMA ਦਾ ਪਤਾ ਲੱਗਾ। MMA ਇਹੋ ਜਿਹੀ ਗੇਮ ਆ ਵੀ ਉਹਦੇ ਵਿੱਚ ਮਿਕਸ ਮਾਰਸ਼ਲ ਆਰਟ ਆ ਉਹ, ਤੇ ਉਹਦੇ ਵਿੱਚ boxing, kick boxing, wrestling, judo, ਇਹ ਸਾਰੀਆਂ ਚੀਜ਼ਾਂ ਚਾਹੀਦੀਆਂ ਵਾ।
ਇਹਦੇ ਵਿੱਚ ਸਰੀਰ ਵੀ ਜ਼ਰੂਰੀ ਹੈ ਵੀ ਸਰੀਰ ਨੂੰ ਫਿੱਟ ਰੱਖਣਾ, ਜਿੰਮ ਵਗੈਰਾ ਲਾਉਣੀ ਵੀ ਇਦਾਂ ਦਾ ਵੀ?
ਹਾਂਜੀ ਹਾਂਜੀ, ਜ਼ਰੂਰੀ ਹੈ। ਜਿਵੇਂ ਕਿ ਹੁਣ ਸਾਡਾ ਰੂਟੀਨ ਆ ਵੀ ਅਸੀਂ ਸਵੇਰੇ ਰਨਿੰਗ, ਨਾਲ ਜਿਮ, ਸ਼ਾਮ ਨੂੰ ਆਪਦਾ ਕਿੱਕ ਬਾਕਸਿੰਗ ਦੀ ਪ੍ਰੈਕਟਿਸ। ਹਾਂਜੀ, ਤੇ ਇਹ ਦੋਵੇਂ ਚੀਜ਼ਾਂ ਬੈਲੈਂਸ ਕਰਨੀਆਂ ਹੁੰਦੀਆਂ।
ਠੀਕ ਹੈ। ਸੋ ਵੀਰ ਹੈਗੇ ਨੇ ਸਰਦਾਰ ਮਨਜੀਤ ਸਿੰਘ ਜੀ। ਕਿਵੇਂ ਭਾਈ ਸਾਹਿਬ ਜੀ, ਤੁਹਾਨੂੰ ਆਪਣੇ ਬੱਚਿਆਂ, ਵੈਸੇ ਤਾਂ ਮਾਪਿਆਂ ਦਾ ਸਿਰ ਸਿਆਣੇ ਕਹਿੰਦੇ ਵੈਸੇ ਬੜਾ ਉੱਚਾ ਹੋ ਜਾਂਦਾ ਜਦੋਂ ਕਿਤੇ ਬੱਚੇ ਚੰਗੇ ਕਾਰਜ ਵੱਲ ਲਾਂਘ ਪੱਟਦੇ ਆ, ਉਸ ਪਾਸੇ ਨੂੰ ਜਾਂਦੇ ਆ, ਤੇ ਇਲਾਕੇ ਨੂੰ ਬੜੀ ਖੁਸ਼ੀ ਹੁੰਦੀ ਹੈ। ਆਹ ਜਿਵੇਂ ਐਡੇ ਵੱਡੇ ਮਾਣ ਸਨਮਾਨ ਪੁੱਤ ਲੈ ਕੇ ਆਏ ਆ, ਕਿਵੇਂ ਮਹਿਸੂਸ ਹੁੰਦਾ ਵੀ ਸਾਡੇ ਪੁੱਤ ਜਿਹੜੇ ਆ ਉਹ ਕਦੀ ਇੱਥੋਂ ਤੱਕ ਸੋਚਿਆ ਨਹੀਂ ਸੀ ਜਿੱਥੋਂ ਤੱਕ ਸਾਡਾ ਮਾਣ ਸਨਮਾਨ ਲੈ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਵੀਰ ਜੀ, ਪਹਿਲਾਂ ਤਾਂ ਆਪ ਜੀਆਂ ਦਾ, ਗੁਰੂ ਸਾਹਿਬ ਜੀ ਦਾ ਬੇਅੰਤ ਬੇਅੰਤ ਸ਼ੁਕਰਾਨਾ ਤੇ ਧੰਨਵਾਦ, ਕਿਉਂਕਿ ਤੁਸੀਂ Sukh punjab tv, ਮੈਂ ਤਾਂ ਮਾਣ ਮਹਿਸੂਸ ਕਰਦਾ, ਤੁਸੀਂ ਇੱਕ ਸਾਲ ਪਹਿਲਾਂ ਵੀ ਇਹਨਾਂ ਦੀ ਇੰਟਰਵਿਊ ਕਰਕੇ ਗਏ ਸੀ।
ਬਿਲਕੁਲ।
ਤੇ ਧੰਨਵਾਦ ਕਰਦੇ ਹਾਂ ਆਪ ਜੀ ਦਾ, ਜੀ ਆਇਆਂ ਨੂੰ। ਮਾਣ ਤੇ ਵੀਰ ਜੀ ਹੁੰਦਾ ਹੀ ਆ, ਤੇ ਗੁਰਬਾਣੀ ਦੇ ਫਰਮਾਨ ਨਾਲ ਚੱਲੀਏ ਤੇ ਮਾਣ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਉ ਅਪਰਾਧੀ ਸਤ ਭੂਲ ਤੇ ਤੁਮ ਬਖਸ਼ਣਹਾਰੇ। ਤੇ ਮਾਣ ਗੁਰੂ ਤੇ ਆ, ਜਿਹਨੇ ਇਹ ਬਖਸ਼ਿਸ਼, ਇਹ ਰਹਿਮਤ ਕੀਤੀ, ਕਿਰਪਾ ਕੀਤੀ ਕਿ ਇਹੋ ਜਿਹੇ ਪੁੱਤਰ ਬਖਸ਼ੇ ਆ ਕਿ ਚਲੋ ਕਦੇ ਪਿੰਡ 'ਚ ਵੀ ਨਾਂ ਦਾ ਨਹੀਂ ਪਤਾ ਹੁੰਦਾ, ਤੇ ਤੁਹਾਡੇ ਚੈਨਲ ਰਾਹੀਂ, ਇਹਨਾਂ ਦੀ ਇਸ ਗੇਮ ਰਾਹੀਂ ਗੁਰੂ ਨੇ ਕਿਰਪਾ ਕੀਤੀ ਤੇ ਦੇਸ਼ਾਂ ਵਿਦੇਸ਼ਾਂ ਤੱਕ ਨਾਂ ਚਲੇ।
ਹਾਂ, ਬਿਲਕੁਲ। ਇੱਕ ਮੈਂ ਨਾ ਤੁਹਾਨੂੰ ਅਖੀਰ ਤੇ ਪੁੱਛਣ ਦਾ ਯਤਨ ਕਰਾਂਗਾ ਵੀ ਜਿਵੇਂ ਇਹਨਾਂ ਬੱਚਿਆਂ ਨੇ ਐਡੀਆਂ ਪ੍ਰਾਪਤੀਆਂ ਕੀਤੀਆਂ ਜਾਂ ਅੱਗੇ ਕਰਨੀਆਂ ਵੀ ਹੈਗੀਆਂ, ਬਹੁਤ ਕਰਨੀਆਂ ਨੇ, ਸੋਚ ਵੇਖਿਆ ਮੈਂ ਬਹੁਤ ਉੱਚੀ ਹੈਗੀ ਆ, ਬਹੁਤ ਪਦਵੀਆਂ ਇਹਨਾਂ ਨੇ ਹਾਸਲ ਕਰਨੀਆਂ। ਕਈ ਵਾਰੀ ਇਹਨਾਂ ਦੇ ਖਰਚੇ ਸਿਸਟਮ ਹੁੰਦਾ, ਕਈ ਵਾਰੀ ਆਮ ਘਰਾਂ ਦੇ ਵਿੱਚ ਆ ਗ੍ਰੰਥੀ ਸਿੰਘ ਦਾ ਤਾਂ ਕਹਿੰਦੇ ਵੀ ਬੱਚੇ ਪੜ੍ਹਾਏ ਨਹੀਂ ਜਾਂਦੇ, ਬਹੁਤ ਰੌਲਾ ਚੱਲਦਾ ਹੈ, ਬਹੁਤ ਬੱਚੇ ਗ੍ਰੰਥੀ ਸਿੰਘ ਆਪਣੇ ਇਸ ਲਾਈਨ ਦੇ ਵਿੱਚ ਪਾਉਣਾ ਹੀ ਨਹੀਂ ਚਾਹੁੰਦੇ, ਹਨਾ, ਵੀ ਅਸੀਂ ਉਹਨਾਂ ਨੂੰ ਗ੍ਰੰਥੀ ਸਿੰਘ ਬਣਾਈਏ। ਕਿਉਂ? ਕਿਉਂਕਿ ਉਹਨਾਂ ਦਾ ਰੁਜ਼ਗਾਰ ਸਿਸਟਮ ਹੀ ਨਹੀਂ ਵਧੀਆ ਹੈਗਾ। ਰਾਤ 12 ਤੋਂ 2 ਡਿਊਟੀ ਲਾਉਣੀ ਤੇ ਕਿਤੇ 100-150 ਰੁਪਈਆ, ਹਨਾ, ਘਰ ਦੇ ਖਰਚੇ ਬਹੁਤ ਨੇ। ਇਹਨਾਂ ਦਾ ਸਿਸਟਮ ਫਿਰ ਚੱਲਦਾ ਕਿਵੇਂ ਆ? ਕਿਵੇਂ ਖੁਰਾਕ ਪੂਰੀ ਹੁੰਦੀ ਹੈ ਇਹਨਾਂ ਦੀ? ਕਿਵੇਂ ਆਉਣ ਜਾਣ ਦੇ ਖਰਚੇ, ਅਦਰ ਸਟੇਟਾਂ ਦੇ ਵਿੱਚ ਜਾਣਾ ਹੈ, ਕੋਈ ਹੋਰ ਚੁੱਕਦਾ ਹੈ ਜਾਂ ਤੁਹਾਨੂੰ ਔਖੇ ਸੌਖੇ ਹੋਣਾ ਪੈਂਦਾ ਵੀ ਇਹਨਾਂ ਬੱਚਿਆਂ ਦੀਆਂ ਪ੍ਰਾਪਤੀਆਂ ਵਾਸਤੇ ਜਿੰਦ ਜਾਨ ਲਾ ਦਿਓ, ਕਿਤੋਂ ਕੋਈ ਚੱਕਿਆ ਜਾਂਦਾ, ਕਰਜ਼ਾ ਚੁੱਕ ਲਓ?
ਜੀ, ਤੁਸੀਂ ਬਹੁਤ ਵਧੀਆ ਗੱਲ ਕਹੀ। ਹਾਂਜੀ, ਜਦੋਂ ਪਿਛਲੇ ਸਾਲ ਤੁਸੀਂ ਆਏ ਸੀ ਨਾ, ਤੁਹਾਡੇ ਚੈਨਲ ਰਾਹੀਂ ਬਹੁਤ ਵੀਰ ਜੁੜੇ ਸੀ ਦਾਸ ਨਾਲ, ਪਰ ਉਹ ਜੁੜਨ ਦੇ ਬਾਵਜੂਦ ਉਹਨਾਂ ਦੇ ਵਿੱਚੋਂ ਨਿੱਤਰੇ ਇੱਕ ਦੋ ਸੀਗੇ। ਅੱਛਾ। ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ, ਜਿਵੇਂ ਕਿਤੇ ਕੋਚ ਨੂੰ ਫੀਸ ਭਰਨੀ ਆ, ਤੇ ਡਾਇਰੈਕਟ ਹੀ ਕਈ ਥਾਵਾਂ ਤੇ ਉਹਨਾਂ ਨੇ ਇੱਕ ਦੋ ਜਗ੍ਹਾ ਤੇ ਜਿਵੇਂ ਖੇਡਣ ਗਏ ਤੇ ਭਰੀ। ਬਾਕੀ ਵੀਰ ਜੀ, ਆਸ ਗੁਰੂ ਤੇ ਆ, ਕਿਉਂਕਿ ਗੁਰੂ ਹੀ ਹਰ ਵਿੱਚ ਵਸਦਾ। ਤੇ ਬੇਨਤੀ ਹੈ ਕਿ ਕੋਸ਼ਿਸ਼ ਕਰੀਦੀ ਆ ਕਿ ਕਿਸੇ ਇੱਕ ਪੱਖੋਂ ਰਹਿਣਾ। ਮੈਂ ਤੁਹਾਨੂੰ ਪਤਾ ਪਿਛਲੇ ਇੱਕ ਸਾਲ ਪਹਿਲਾਂ ਮੈਂ ਆਪਣਾ ਘਰ ਵੇਚਣਾ ਵੀ ਲਾ ਦਿੱਤਾ ਸੀ। ਮੈਂ ਪਰਵਾਹ ਨਹੀਂ ਸੀ ਕੀਤੀ, ਮੈਨੂੰ ਇੱਕੋ ਚੀਜ਼ ਸੀ ਕਿ ਇਹ ਨਾ ਸੋਚਣ ਕਿ ਮੈਚ ਰਹਿ ਗਿਆ। ਤੇ ਹੁਣ ਤੁਹਾਨੂੰ ਪਤਾ ਗ੍ਰੰਥੀ ਸਿੰਘਾਂ ਦਾ ਵੀ, ਤੁਸੀਂ ਆਪ ਹੀ ਉਸ ਗੱਲ ਨੂੰ ਵੱਡੀ ਕੀਤਾ ਕਿ ਉਹਨਾਂ ਦੀ ਇਨਕਮ ਕੋਈ ਨਹੀਂ ਹੈ। ਪਰੇਸ਼ਾਨੀਆਂ ਬਹੁਤ ਨੇ, ਮਾਫ ਕਰਨਾ। ਅੱਜ ਜੇ ਕੋਈ ਕਲਾਕਾਰ ਸੱਦਦਾ ਨਾ, ਉਹਦੀ ਪੇਮੈਂਟ ਵੱਖਰੀ ਹੁੰਦੀ। ਮੈਂ ਕਲਾਕਾਰਾਂ ਨੂੰ ਨਿੰਦਦਾ ਨਹੀਂ, ਉਹ ਆਪਣਾ ਉਹਨਾਂ ਦਾ ਰੁਜ਼ਗਾਰ ਹੈ। ਬਿਲਕੁਲ। ਪਰ ਉਹਨਾਂ ਦੀ ਪੇਮੈਂਟ ਵੱਖਰੀ ਤੇ ਜਿਹੜੇ ਸਿਰ ਉੱਤੋਂ ਸੁੱਟੇ ਜਾਂਦੇ ਉਹ ਵੱਖਰੇ ਹੁੰਦੇ। ਕੋਈ ਮਰ ਜੇ, ਕੋਈ ਜੰਮ ਪਏ, ਉਦਾਂ ਲੋਕ ਗਰੀਬ ਨੇ, ਪਰ ਡੀਜੇ ਸਭ ਨੇ ਲਾਉਣੇ। ਤੇ ਇਸ ਕਰਕੇ ਕਦੇ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਦਿੰਦਾ, ਮਾਫ ਕਰਿਓ, ਵੀ ਹਾਂ ਯਾਰ, ਜੇ ਇਹ ਬੱਚੇ ਕੁਝ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ, ਜਿਹੜੇ ਲੱਕ ਹਿਲਾ ਹਿਲਾ ਕੇ ਨੱਚ ਟੱਪ ਕੇ ਕਮਾਈ ਕਰਦੇ ਨੇ, ਉਹਨਾਂ ਦੀ ਕਰੋੜਾਂ ਕਮਾਈ ਹੈ।
ਹਾਂ, ਬਿਲਕੁਲ।
ਪਰ ਜਿਹੜੇ ਸੱਟਾਂ ਲਵਾ ਕੇ ਰੀਅਲ ਦੇ ਵਿੱਚ ਆਪਦੀ ਤਕਲੀਫ ਸਹਿ ਕੇ ਅੱਗੇ ਆਉਂਦੇ ਨੇ, ਉਹਨਾਂ ਦੀ ਕੋਈ ਕਮਾਈ ਨਹੀਂ ਤੇ ਕੋਈ, ਮਾਫ ਕਰੋ, ਛੇਤੀ ਕੀਤੇ ਬਾਂਹ ਫੜਨ ਨੂੰ ਤਿਆਰ ਨਹੀਂ। ਹਾਲਾਂਕਿ ਜ਼ਿਆਦਾ ਤੇ ਸਵਾਲ ਹੀ ਕੀਤੇ ਜਾਂਦੇ ਆ। ਕਈਆਂ ਦੇ ਜੇ ਫੋਨ ਆਉਂਦੇ ਆ ਨਾ, ਤੇ ਜ਼ਿਆਦਾ ਵੀਰ ਜੀ ਸਵਾਲ ਹੀ ਹੁੰਦੇ ਆ।
ਹਾਂ, ਬਿਲਕੁਲ।
ਜੀ।
ਸੋ ਇਹ ਸੰਗਤ ਜੀ, ਜਦੋਂ ਕਿਤੇ ਗ੍ਰੰਥੀ ਸਿੰਘ ਦੀ ਗੱਲਬਾਤ ਹੁੰਦੀ ਹੈ, ਉਦੋਂ ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਬਹੁਤ ਜ਼ੋਰ ਲੱਗਾ ਹੋਇਆ, ਬਹੁਤ ਗੁਰੂ ਕੇ ਵਜ਼ੀਰਾਂ ਨੂੰ ਪਿਆਰ ਕਰਨ ਵਾਲੇ ਲੋਕ ਇਹ ਸੋਚਦੇ ਆ, ਫਖਰ ਮਹਿਸੂਸ ਕਰਦੇ ਆ ਵੀ ਆਉਣ ਵਾਲੇ ਸਮੇਂ 'ਚ ਬਣੇਗਾ ਕੀ, ਗ੍ਰੰਥੀ ਸਿੰਘਾਂ ਦੇ ਬੱਚੇ ਜਾਂ ਗ੍ਰੰਥੀ ਸਿੰਘ ਨਹੀਂ ਬਣ ਰਹੇ ਤੇ ਉਹਨਾਂ ਬੱਚਿਆਂ ਦਾ ਕੀ ਬਣੇਗਾ, ਗ੍ਰੰਥੀ ਸਿੰਘਾਂ ਦਾ ਕੀ ਬਣੇਗਾ, ਅਸੀਂ ਗ੍ਰੰਥੀ ਸਿੰਘ ਲੈ ਕੇ ਕਿੱਥੋਂ ਆਵਾਂਗੇ? ਇਹ ਇੱਕ ਚਿੰਤਾ ਦਾ ਵਿਸ਼ਾ ਹੈਗਾ, ਕਿਉਂਕਿ ਜਦੋਂ ਅਸੀਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਦਿਆਂਗੇ ਤੇ ਆਪ ਮੁਹਾਰੇ ਹੀ ਉਹਨਾਂ ਦੇ ਬੱਚੇ ਜਿਹੜੇ ਆ ਉਹ ਇਸ ਲਾਈਨ ਦੇ ਵਿੱਚ ਆਉਣਗੇ, ਉਹ ਕਹਿਣਗੇ ਵੀ ਅਸੀਂ ਵੀ ਗ੍ਰੰਥੀ ਸਿੰਘ ਬਣਨਾ ਹੈ। ਹੁਣ ਕੀ ਹੈ, ਮਾਣ ਸਨਮਾਨ ਜਦੋਂ ਬਾਪੂ ਦਾ ਬੱਚੇ ਦੇਖਦੇ ਆ ਤੇ ਮਨ ਦੇ ਅੰਦਰ ਫਿਰ ਇਹ ਆਉਂਦਾ ਹੈ ਬੱਚਿਆਂ ਦੇ ਵੀ ਅਸੀਂ ਗ੍ਰੰਥੀ ਸਿੰਘ ਨਹੀਂ ਬਣਨਾ।
ਅਸੀਂ ਡੋਲੂ ਚੁੱਕ ਕੇ ਘਰ ਘਰ ਦੇ ਵਿੱਚ ਨਹੀਂ ਮੰਗਣ ਵਾਸਤੇ ਜਾਣਾ, ਅਸੀਂ ਲੋਕਾਂ ਦੀਆਂ ਮਿੰਨਤਾਂ ਨਹੀਂ ਕਰਨੀਆਂ, ਅਸੀਂ ਓਏ ਬਾਬਾ, ਓਏ ਬਾਬਾ ਕਹਿ ਕੇ ਲੋਕ ਜਿਵੇਂ ਜਿਸ ਤਰੀਕੇ ਨਾਲ ਕਈ ਪਿੰਡਾਂ ਦੇ ਵਿੱਚ ਬੁਲਾ ਲੈਂਦੇ ਆ, ਅਸੀਂ ਇਹੋ ਜਿਹਾ ਮਾਣ ਸਨਮਾਨ ਨਹੀਂ ਲੈਣਾ। ਇੱਕ ਪਾਸੇ ਗੁਰੂ ਦੇ ਵਜ਼ੀਰ ਤੇ ਦੂਸਰੇ ਪਾਸੇ ਨੌਕਰਾਂ ਵਾਲੀ ਇਹ ਬਿਰਤੀ ਲੋਕਾਂ ਦੀ ਇਸ ਤਰੀਕੇ ਦੀ। ਸਾਰਿਆਂ ਦੀ ਨਹੀਂ ਮੈਂ ਗੱਲਬਾਤ ਕਰਦਾ, ਕੁਝ ਲੋਕ ਹੁੰਦੇ ਆ ਪੰਜ ਸੱਤ ਪਿੰਡ ਦੇ ਵਿੱਚ ਅਜਿਹੀ ਸੋਚ ਵਾਲੇ, ਪਰ ਉਹਨਾਂ ਦੇ ਬੱਚੇ ਦੂਰ ਹੋ ਜਾਂਦੇ ਆ। ਇੱਕ ਗ੍ਰੰਥੀ ਸਿੰਘ ਨੇ ਆਪਣੇ ਬੱਚਿਆਂ ਨੂੰ ਪੈਰਾਂ ਸਿਰ ਖੜ੍ਹਾ ਕਰ ਦੇਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇੱਕ ਆਮ ਪੰਜਾਬ ਦੇ ਬੱਚਿਆਂ ਵਾਸਤੇ ਬੜੀ ਵੱਡੀ ਸੇਧ ਹੈ ਵੀ ਕਿਸੇ ਸਪੋਰਟਸ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ।
ਇੱਕ ਮੈਂ ਬੇਨਤੀ ਹੋਰ ਕਰਦਾ ਆਪ ਜੀ ਦੇ ਚੈਨਲ ਦੇ ਰਾਹੀਂ ਕਿ ਇੱਕ ਵੀਰ ਆ ਜਿਹਦੇ ਤੋਂ ਮੈਂ ਕਾਫੀ ਮਤਲਬ ਕਿ ਉਧਾਰ ਲਿਆ ਹੋਇਆ ਹੈ, ਤੇ ਉਹ ਵੀਰ ਇੱਥੋਂ ਦਾ ਨਹੀਂ ਹੈ, ਹੈ ਤੇ ਪਾਸੇ ਦਾ ਹੀ ਆ, ਪਰ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਉਹਦਾ ਦਿਲੋਂ ਧੰਨਵਾਦ। ਪਰ ਮੈਂ ਉਹਨੂੰ ਇਹ ਬੇਨਤੀ ਕੀਤੀ ਸੀ ਕਿ ਵੀਰੇ, ਮੈਂ ਤੇਰੀ ਇੱਕ ਇੱਕ ਪਾਈ ਮੋੜਾਂਗਾ, ਪਰ ਅਜੇ ਮੈਥੋਂ ਨਹੀਂ ਮੁੜ ਪਾਈ। ਪਰ ਮੇਰੀ ਕੋਸ਼ਿਸ਼ ਹੈ ਕਿ ਜਿਵੇਂ ਵੀ ਬੱਚੇ ਸੈਟਲ ਹੁੰਦੇ ਨੇ, ਬਾਬਾ ਰਹਿਮਤ ਕਰਦਾ ਹੈ, ਮੈਂ ਉਹਦੀ ਇੱਕ ਇੱਕ ਪਾਈ, ਕਿਉਂਕਿ ਉਹ ਵੀਰ ਬਹੁਤ ਪਿਆਰ ਵਾਲਾ, ਉਹਦਾ ਧੰਨਵਾਦ। ਉਦੋਂ ਵੀ ਤੁਸੀਂ ਆਏ ਸੀ, ਤੁਹਾਡੇ ਚੈਨਲ ਰਾਹੀਂ ਗਾਂਹ ਦੀ ਗਾਂਹ ਸੰਪਰਕ ਹੋਇਆ ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ, ਪਰ ਮੈਂ ਉਹਨਾਂ ਦਾ ਕਰਜ਼ਾਈ ਹਾਂ।
ਕੋਈ ਨਹੀਂ ਭਾਈ ਮਨਜੀਤ ਸਿੰਘ ਜੀ, ਗੁਰੂ ਕਿਰਪਾ ਕਰੇ, ਸਭ ਕੁਝ ਠੀਕ ਹੋ ਜਾਂਦਾ। ਹਾਲਾਤ ਸਿਆਣੇ ਕਹਿੰਦੇ ਇੱਕੋ ਜਿਹਾ ਨਹੀਂ ਰਹਿੰਦੇ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਸੋ ਸੰਗਤ ਜੀ, ਆਪਾਂ ਇੱਕ ਮੈਂ ਆਪਣੇ ਤਰਫੋਂ ਬੇਨਤੀ ਕਰਦਾ, ਪਿਛਲੀ ਵਾਰੀ ਮੈਂ ਕੀਤੀ ਸੀ, ਵੀਰ ਹੁਣਾਂ ਨਾਲ ਸੰਪਰਕ ਕੀਤਾ, ਵੀਰ ਖੇਡਾਂ ਤੱਕ ਪਹੁੰਚ ਗਏ, ਇਹਨਾਂ ਦੇ ਕੋਚ ਦੀਆਂ ਫੀਸਾਂ ਤੱਕ ਭਰੀਆਂ ਗਈਆਂ ਸੀ। ਤੇ ਅੱਜ ਜੇ ਅਸੀਂ ਇਹਨਾਂ ਦੇ ਨਾਲ ਨਾ ਖੜਾਂਗੇ ਤੇ ਮੈਨੂੰ ਲੱਗਦਾ ਵੀ ਬੇਇਨਸਾਫੀ ਸਾਡੇ ਵਾਸਤੇ ਵੀ ਹੈਗੀ ਆ, ਪੰਜਾਬ ਵਾਸਤੇ ਵੀ ਹੈਗੀ ਆ। ਸੋ ਅਸੀਂ ਇਹਨਾਂ ਵੀਰਾਂ ਦੇ ਨਾਲ ਖੜਨ ਦਾ ਯਤਨ ਕਰਨਾ। ਮੈਂ ਵੀਰ ਮਨਜੀਤ ਸਿੰਘ ਹੁਣਾਂ ਦਾ ਨੰਬਰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦੇਣਾ। ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਇਹ ਵੀਰ ਮਨਜੀਤ ਸਿੰਘ ਦਾ ਹੈਗਾ। ਜੇ ਤੁਸੀਂ ਚਾਹੁੰਦੇ ਹੋ ਵੀ ਦਸਵੰਧ ਸਾਡਾ ਕਿਸੇ ਸਹੀ ਜਗ੍ਹਾ ਤੇ ਲੱਗ ਸਕੇ ਤੇ ਉਹ ਇਹਨਾਂ ਬੱਚਿਆਂ ਦੀ ਖੁਰਾਕ ਵਾਸਤੇ, ਇਹਨਾਂ ਬੱਚਿਆਂ ਦੀ ਆਉਣ ਜਾਣ ਦੇ ਵਾਸਤੇ, ਇਹਨਾਂ ਬੱਚਿਆਂ ਦੀਆਂ ਫੀਸਾਂ ਵਾਸਤੇ ਤੁਸੀਂ ਆਪਣਾ ਦਸਵੰਧ ਪਾ ਸਕਦੇ ਹੋ ਤੇ ਵੀਰ ਹੁਣਾਂ ਦੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਵੀ ਸਾਡਾ ਜਿਹੜਾ ਯੋਗਦਾਨ ਹੈ ਸਹੀ ਜਗ੍ਹਾ ਤੇ ਲੱਗ ਸਕੇ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਵੀ ਹੈ, ਦਸਵੇਂ ਪਾਤਸ਼ਾਹ ਦੇ 52 ਹੁਕਮਾਂ ਦੇ ਵਿੱਚੋਂ ਇਹ ਵੀ ਹੁਕਮ ਹੈਗਾ ਵੀ ਦਸਵੰਧ ਕਰਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਜੇ ਤੁਸੀਂ ਗੁਰੂ ਦੀ ਗੋਲਕ ਦੇ ਵਿੱਚ ਪਾਉਣਾ ਤੇ ਕਿਸੇ ਗਰੀਬ ਗੁਰਬੇ ਦੇ ਲੋੜਵੰਦ ਦੇ ਕਿਤੇ ਕੰਮ ਆ ਜਾਣਾ, ਉਹ ਤੁਹਾਡਾ ਗੁਰੂ ਦੀ ਗੋਲਕ ਦੇ ਵਿੱਚ ਪੈ ਜਾਣਾ। ਤੇ ਇਹ ਤਾਂ ਸੰਗਤ ਜੀ ਕਹਿ ਲਓ ਵੀ ਅਸਲ ਗੁਰੂ ਦੀ ਗੋਲਕ ਹੈਗੀ ਆ ਜਿੱਥੇ ਤੁਹਾਡਾ ਯੋਗਦਾਨ ਪੈਣਾ ਹੈਗਾ। ਇਹ ਇੱਕ ਬੱਚੇ ਹੈਗੇ ਨੇ, ਇਹ ਭਵਿੱਖ ਨੇ ਸਾਡੇ ਪੰਜਾਬ ਦਾ। ਇੱਕ ਸਭ ਤੋਂ ਵੱਡੀ ਗੱਲ ਹੈ, ਸਿੱਖੀ ਸਰੂਪ ਦੇ ਵਿੱਚ ਬੱਚੇ ਹੈਗੇ ਆ। ਤੁਹਾਨੂੰ ਇਹ ਵੀ ਦੱਸ ਦਈਏ ਵੀ ਇਹ ਬੱਚੇ ਦੀ ਮੈਂ, ਤੁਸੀਂ ਰਿਪੋਰਟਾਂ ਦਿਖਾ ਰਿਹਾ ਸੀ ਵੀਰ, ਇੱਥੇ ਪਈਆਂ, ਆਪਾਂ ਸੰਗਤ ਦੇ ਨਾਲ ਕਰ ਲਈਏ, ਸਾਂਝ ਪਾ ਲਈਏ। ਇਹ ਬੱਚੇ ਦੀ ਲੱਤ ਤੇ ਸੱਟ ਲੱਗੀ ਹੋਈ ਕਿੱਕ ਬਾਕਸਿੰਗ ਕਰਕੇ, ਕਿਉਂਕਿ ਜਦੋਂ ਆਪ ਤੋਂ ਥੋੜੇ ਵੱਡੇ ਖਿਡਾਰੀਆਂ ਦੇ ਨਾਲ ਖੇਡਣਾ ਪੈ ਜਾਂਦਾ ਹੈ ਤੇ ਉਦੋਂ ਸੱਟਾਂ ਤਾਂ ਤੁਹਾਨੂੰ ਪਤਾ ਸੁਭਾਵਿਕ ਹੈਗੀਆਂ। ਪਿਛਲੀ ਵਾਰੀ ਆਏ ਸੀ, ਵੀਰ ਦੇ ਸੱਟ ਲੱਗੀ ਹੋਈ ਸੀ, ਇਸ ਵਾਰੀ ਇਸ ਵੀਰ ਦੇ ਸੱਟ ਲੱਗੀ ਹੋਈ ਹੈ। ਆ MRI ਵੀਰ ਹੁਣਾਂ ਨੇ ਕਰਵਾਈਆਂ ਹੈਗੀਆਂ ਮੈਨੂੰ ਲੱਗਦਾ। ਇਹ ਕਿਹੜੇ ਵੀਰ ਦੀਆਂ?
ਇਹ ਕੱਲ੍ਹ ਕਰਵਾਈ, ਹਿੰਮਤ ਸਿੰਘ ਦੀਆਂ ਦੋਨਾਂ ਦੀਆਂ ਕਰਵਾਈਆਂ, ਇਹਦੀ ਵੀ ਅਜੇ ਪ੍ਰੋਬਲਮ ਚੱਲ ਰਹੀ ਹੈ। ਅੱਛਾ। ਅਜੇ ਕੰਪਲੀਟ ਠੀਕ ਨਹੀਂ ਹੋਈ। ਤੇ ਹਿੰਮਤ ਸਿੰਘ ਦੇ ਥੋੜੀ ਐਤਕੀ ਜ਼ਿਆਦਾ ਹੋਈ ਆ, ਤੇ ਇਸ ਕਰਕੇ ਉਹਨਾਂ ਕੋਚ ਨੇ ਕਿਹਾ ਸੀ ਵੀ ਇਹ ਇਲਾਜ ਨਹੀਂ ਹੋ ਸਕਦਾ ਐਕਸਰੇ ਨਾਲ, MRI ਕਰੋ। ਕੱਲ੍ਹ ਫਿਰ ਅਸੀਂ ਅੰਮ੍ਰਿਤਸਰ ਸਾਹਿਬ ਤੋਂ MRI ਦੋਨਾਂ ਦੀ ਕਰਵਾ ਕੇ ਲਿਆਏ ਹਾਂ।
ਖੈਰ, ਗੁਰੂ ਕਿਰਪਾ ਕਰੇ, ਤੰਦਰੁਸਤੀ ਬਖਸ਼ੇ। ਕਿਵੇਂ ਹੋ ਵੀਰੇ, ਹੁਣ ਠੀਕ ਹੈ ਲੱਤ?
ਹਾਂਜੀ, ਹੁਣ ਪਹਿਲਾਂ ਨਾਲੋਂ ਥੋੜੀ ਬੈਟਰ ਆ, ਲੇਕਿਨ ਜੋ ਕਿ ਡਾਕਟਰ ਨੇ ਦੱਸਿਆ, ਉਹਨੇ ਇਹ ਦੱਸਿਆ ਕਿ ਲਿਗਾਮੈਂਟਸ ਢਿੱਲੇ ਹੋ ਗਏ ਆ, ਕਿਉਂਕਿ ਜਿਹੜਾ ਓਪੋਨੈਂਟ ਸੀ ਉਹਨੇ ਮੇਰੇ ਕਿੱਕ ਗੋਡੇ ਦੇ ਉੱਤੇ ਮਾਰਤੀ ਸੀ।
ਅੱਛਾ।
ਹਾਂਜੀ, ਉਹਨੇ ਕਿੱਕ ਬਹੁਤ ਪਾਵਰਫੁਲੀ ਮਾਰੀ ਤੇ ਗੋਡੇ ਤੇ ਮਾਰਤੀ ਸੀ, ਤਾਂ ਕਰਕੇ ਇੰਜਰੀ ਬਹੁਤ ਜ਼ਿਆਦਾ ਹੋ ਗਈ ਸੀ।
ਕਿੰਨਾ ਕੁ ਟਾਈਮ ਹੋਰ ਤੁਹਾਨੂੰ ਜਿਹੜਾ ਉਹ ਰੈਸਟ ਦੱਸੀ ਹੈ ਡਾਕਟਰ ਸਾਹਿਬ ਨੇ, ਤੇ ਆਉਣ ਵਾਲੇ ਸਮੇਂ ਅੰਦਰ ਕਿਵੇਂ ਮੈਚ ਖੇਡੇ ਜਾਣਗੇ, ਕਿੰਨੇ ਕੁ ਸਮੇਂ ਬਾਅਦ ਤੁਸੀਂ ਮੈਚ ਖੇਡ ਸਕਦੇ ਹੋ?
ਜੀ, ਹਜੇ ਤਾਂ ਰੈਸਟ ਡਾਕਟਰ ਨੇ 1-1.5 ਮਹੀਨੇ ਦੀ ਦੱਸੀ ਹੈ, ਕਿਉਂਕਿ ਇੰਜਰੀ ਬਹੁਤ ਜ਼ਿਆਦਾ ਵਾ, ਤਾਂ ਕਰਕੇ ਹਜੇ 1-1.5 ਮਹੀਨਾ ਰੈਸਟ ਕਰਾਂਗੇ। ਉਸ ਤੋਂ ਬਾਅਦ ਆਉਣ ਵਾਲੇ ਜਿਹੜੇ ਮੈਚ ਆ ਉਹਨਾਂ ਤੇ ਜਾਵਾਂਗੇ ਤੇ ਬਾਕੀ ਕੋਸ਼ਿਸ਼ ਕਨਵਰਟ ਕਰਨ ਦੇ ਆ, ਕਿਉਂਕਿ ਜਿਵੇਂ ਕਿ ਦਾੜ੍ਹੀ ਜਦੋਂ ਹੋਊਗੀ, ਪ੍ਰਕਾਸ਼ ਹੋਊਗੀ, ਉਸ ਤੋਂ ਬਾਅਦ ਜਦੋਂ ਦਾੜ੍ਹੀ ਵਧਣੀ ਆ ਤੇ ਉਹਨਾਂ ਦਾ ਕਹਿਣਾ ਵਾ ਕਿ 3 ਜਾਂ 3 ਇੰਚ ਤੋਂ ਵੱਧ ਦਾੜ੍ਹੀ ਨਹੀਂ ਹੋਣੀ ਚਾਹੀਦੀ, ਕਟਾਣੀ ਪਊਗੀ, ਟ੍ਰਿਮ ਕਰਾਉਣੀ ਪਊਗੀ। ਤਾਂ ਕਰਕੇ ਕੋਸ਼ਿਸ਼ ਇਹ ਆ ਕਿ MMA ਵੱਲ ਕਨਵਰਟ ਹੋਈਏ, ਕਿਉਂਕਿ ਉਹ 'ਚ ਇਹੋ ਜਿਹੀ ਕੋਈ ਦਿੱਕਤ ਨਹੀਂ ਆ, ਅਸੀਂ ਆਪਦੇ ਦਾੜੇ ਦੇ ਸਮੇਤ ਖੇਡ ਸਕਦੇ ਹਾਂ।
ਪੰਜਾਬ ਦੇ ਵਿੱਚ ਗੇਮ ਖੇਡੀ ਜਾਂਦੀ ਹੈ? ਮੈਨੂੰ ਲੱਗਦਾ ਵੈਸੇ ਘੱਟ ਆ।
ਹਾਂਜੀ, ਇਹ ਪੰਜਾਬ 'ਚ ਹਜੇ ਬਹੁਤ ਘੱਟ ਆ, ਕਿਉਂਕਿ ਇਹ ਹਜੇ ਜਿਵੇਂ ਕਹਿ ਦਈਏ ਨਾ, ਹਜੇ ਬਾਹਰੋਂ ਇੱਧਰ ਆਈ ਆ, ਅਦਰ ਕੰਟਰੀਜ਼ ਤੋਂ ਇੱਧਰ ਹਜੇ ਆਈ ਆ, ਹਜੇ ਡਿਵੈਲਪ ਹੋ ਰਹੀ ਆ। ਬਾਕੀ ਆਸ਼ਾ ਹੈ ਕਿ ਇਹ ਵੀ ਗੇਮ ਵਧੇ ਅੱਗੇ।
ਕਿਉਂਕਿ ਤੁਸੀਂ ਜਿਹੜਾ ਜਨੂਨ ਹੁੰਦਾ ਹੈ, ਹੁਣ ਖੇਡ ਲਿਆ, ਭਾਵੇਂ ਤੁਸੀਂ ਕਨਵਰਟ ਕਰ ਵੀ ਲਓਗੇ, ਫਿਰ ਤੁਹਾਡੇ ਅੰਦਰ ਜਨੂਨ ਉਹੀ ਰਹਿਣਾ, ਹਨਾ? ਕਈ ਵਾਰੀ ਉਹ ਬਜ਼ੁਰਗ ਹੈਗੇ ਆਪਣੇ, ਜਦੋਂ ਕੋਈ ਗੱਲਬਾਤ ਕਰਦੇ, ਕਿਤੇ ਏਰੀਏ ਦੀ ਗੱਲਬਾਤ ਚੱਲੇ ਤੇ ਕੋਈ ਗੱਲਬਾਤ ਕਰਦਾ ਹੋਵੇ ਤੇ ਉਹਨੂੰ ਰੋਕ ਕੇ ਆਪਣੀ ਗੱਲ ਰੱਖਣ ਦਾ ਉਹ ਯਤਨ ਕਰਦੇ ਹੁੰਦੇ, ਕਿਉਂਕਿ ਇੱਕ ਜਜ਼ਬਾ ਹੁੰਦਾ ਅੰਦਰ, ਇੱਕ ਭਾਵਨਾਵਾਂ ਹੁੰਦੀਆਂ, ਕਿਉਂਕਿ ਉਹ ਸਮੇਂ ਦੇ ਵਿੱਚੋਂ ਗੁਜ਼ਰੇ ਹੁੰਦੇ ਆ। ਸੋ ਵੀਰ ਹੁਣੀ ਇਸ ਗੇਮ ਦੇ ਵਿੱਚ ਵੀ ਨੇ, ਪੂਰੇ ਸਮਝਦਾਰੀ ਦੇ ਨਾਲ ਖੇਡ ਕੇ ਆਏ ਆ, ਜਿੱਤ ਕੇ ਆਏ ਆ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਲਈਆਂ ਨੇ ਤੇ ਅਸੀਂ ਇੱਕ ਤੁਹਾਨੂੰ ਰਿਕੁਐਸਟ ਵੀ ਕਰ ਦਿੱਤੀ ਹੈਗੀ ਆ, ਬੇਨਤੀ ਵੀ ਕਰ ਦਿੱਤੀ ਹੈਗੀ ਆ ਵੀ ਆਪਾਂ ਇਹਨਾਂ ਬੱਚਿਆਂ ਦੇ ਵਾਸਤੇ ਇੱਕ ਮੈਂ ਜ਼ਰੂਰ ਇਹਨਾਂ ਤੋਂ ਪਿਛਲੀ ਵਾਰੀ ਵੀ ਵੈਸੇ ਇਹ ਸਵਾਲ ਕੀਤਾ ਸੀ ਤੇ ਇਹਨਾਂ ਵੀਰ ਹੁਣਾਂ ਨੇ ਉਹ ਗੱਲ ਦਾ ਜਿਹੜਾ ਪੂਰਾ ਗੌਰ ਕੀਤੀ ਹੈ ਤੇ ਉਹ ਤੇ ਪਰਪੱਕ ਰਹੇ ਨੇ। ਤੇ ਆਉਣ ਵਾਲੇ ਸਮੇਂ ਅੰਦਰ ਮੈਂ ਚਾਹੁੰਦਾ ਵੀ ਅਖੀਰ ਤੇ ਦੁਬਾਰਾ ਫੇਰ ਮੈਂ ਪੁੱਛਣ ਦਾ ਯਤਨ ਕਰਾਂ, ਜੇ ਆਉਣ ਵਾਲੇ ਸਮੇਂ ਅੰਦਰ ਫੇਰ ਅਸੀਂ ਕਿਤੇ ਮਿਲਦੇ ਹਾਂ, ਫੇਰ ਮੈਂ ਪੁੱਛਣ ਦਾ ਯਤਨ ਕਰਾਂਗਾ। ਇਹ ਕਿਸ ਤਰ੍ਹਾਂ ਕਹਿ ਲਓ ਵੀ ਵਾਅਦਾ ਕੀਤਾ ਸੀ ਵੀਰ ਹੁਣਾਂ ਦੇ ਨਾਲ, ਉਹ ਸੀ ਕੇਸਾਂ ਦਾ। ਕਈ ਵਾਰੀ ਕਿਤੇ ਵੀਰ ਜੀ ਦਿੱਕਤ ਆਉਂਦੀ ਹੈ ਤੇ ਕੇਸਾਂ ਤੋਂ ਮੁਨਕਰ ਤਾਂ ਨਹੀਂ ਹੁੰਦੇ ਲੋਕ? ਤੁਹਾਡੇ ਨਾਲ ਸਿੱਖੀ ਕਰਕੇ ਜੁੜੇ ਆ ਵੀ ਸਿੱਖ ਗ੍ਰੰਥੀ ਸਿੰਘ ਦੇ ਬੱਚੇ ਤੇ ਗੁਰਸਿੱਖ ਨੇ ਤੇ ਗੁਰਸਿੱਖੀ ਨੂੰ ਲੈ ਕੇ ਖੇਡਾਂ ਦੇ ਵਿੱਚ ਗਏ ਹੋਏ ਨੇ, ਤੇ ਕਿਵੇਂ ਕੇਸਾਂ ਦੀ ਸੰਭਾਲ ਇਸੇ ਤਰ੍ਹਾਂ ਰਹੇਗੀ ਕਿ ਕਿਤੇ ਆਉਣ ਵਾਲੇ ਸਮੇਂ ਅੰਦਰ ਗੇਮ ਕਨਵਰਟ ਹੁੰਦੀ ਹੈ ਤੇ ਕਿਤੇ ਸਰੀਰ ਦੇ ਵਿੱਚ ਵੀ ਕੋਈ ਕਨਵਰਟੀ ਆ ਸਕਦੀ ਹੈ?
ਨਹੀਂ ਜੀ ਨਹੀਂ, ਵੇਖੋ ਜਿਵੇਂ ਤੁਹਾਡੇ ਸਾਹਮਣੇ ਹੁਣੇ ਆਪਾਂ ਤੁਹਾਡੇ ਨਾਲ ਗੱਲ ਕੀਤੀ ਵੀ ਜੇ ਇਸ ਗੇਮ ਵਿੱਚ ਪ੍ਰੋਬਲਮ ਆਉਂਦੀ ਆ ਦਾੜ੍ਹੀ ਦੀ ਤੇ ਆਪਾਂ ਗੇਮ ਹੀ ਕਨਵਰਟ ਕਰ ਲੈਂਦੇ ਆ। ਹਾਂ। ਮਤਲਬ ਵੀ ਕੇਸਾਂ ਨੂੰ ਕਿਉਂ ਉਹ ਚੀਜ਼ ਕਰਨੀ ਆ, ਆਪਾਂ ਗੇਮ ਹੀ ਕਨਵਰਟ ਕਰ ਲੈਂਦੇ ਹਾਂ। ਇਹ ਆ ਵੀ ਮਾਰਸ਼ਲ ਆਰਟਸ ਨਾਲ ਜੁੜੇ ਰਹਿਣਾ ਵਾ, ਉਹ ਕੋਈ ਵੀ ਹੋਵੇ, ਉਹ ਬਾਕਸਿੰਗ ਹੋਵੇ, ਕਿਕ ਬਾਕਸਿੰਗ ਹੋਵੇ, ਡਜ਼ਨਟ ਮੈਟਰ, ਕਿਉਂਕਿ ਹੁਣ ਆਪਣੇ ਆਪ ਨੂੰ, ਆਪਣੀ ਬੋਡੀ ਨੂੰ ਤਾਂ ਇਹੋ ਚਾਹੀਦਾ ਵੀ ਮਾਣ ਵਾ ਇਸ ਚੀਜ਼ 'ਚ। ਤੇ ਗੇਮ ਵੀ ਬਹੁਤ ਵਧੀਆ ਵਾ MMA, ਵੀ ਕੋਈ ਉਹ 'ਚ ਕੇਸਾਂ ਦਾ ਉਹ ਮਤਲਬ ਨਹੀਂ ਆ। ਤੇ ਹਾਂਜੀ, ਤਾਂ ਕਰਕੇ ਫਿਰ ਗੇਮ ਕਨਵਰਟ ਕਰ ਲੈਣੀ ਆ।
ਬਿਲਕੁਲ। ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰੇ ਦੋਨੇ ਵੀਰਾਂ ਦਾ।
ਕਰਨੀ ਚਾਹੁੰਦਾ ਕਿ ਇਹ ਦੇਖ ਲਓ, ਗੁਰੂ ਰਾਮਦਾਸ ਦੀ ਕਿਰਪਾ, ਬਾਬਾ ਦੀਪ ਸਿੰਘ ਜੀ ਦੀ ਮਿਹਰ ਆ ਕਿ ਜਿਵੇਂ ਤੁਸੀਂ ਸਿੱਖੀ ਬਾਰੇ ਪੁੱਛਿਆ ਕਿ ਮੈਂ ਇੱਥੋਂ ਬਹੁਤ ਪਹਿਲੋਂ ਉੜੀਸਾ ਵੱਲ ਗਿਆ ਸੇਵਾ ਨਿਭਾਉਣ।
ਇਹਨਾਂ ਬੱਚਿਆਂ ਨੂੰ ਕਰੋਨਾ ਦੇ ਵਿੱਚ ਉਦੋਂ ਮੈਂ ਸੰਥਿਆ ਦਿੱਤੀ ਸੀ। ਅੱਛਾ। ਇਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ ਬਿਲਕੁਲ ਵੀ। ਅੱਛਾ। ਕਿਉਂਕਿ ਬਹੁਤ ਛੋਟਾ, 6 ਮੰਥ ਦਾ ਸੀ ਜਦੋਂ ਗਏ, ਇਹ 1.5 ਸਾਲ ਦਾ ਸੀ। ਅੱਛਾ। ਤੇ ਦਾਸ ਨੇ ਇਹਨਾਂ ਨੂੰ ਸੰਥਿਆ ਦਿੱਤੀ ਸੀ ਤੇ ਇੱਕ ਓੰਕਾਰ ਤੋਂ 18-20 ਤੱਕ ਸ਼ੁੱਧ ਬਾਣੀ ਪੜ੍ਹ ਲੈਂਦੇ ਨੇ। ਪਾਠੀ ਸਿੰਘ ਵੀ ਨੇ। ਪਰ ਬੇਨਤੀ ਹੈ ਕਿ ਇਸ ਲਾਈਨ ਵਿੱਚ ਮਾਫ ਕਰਿਓ, ਮਾਫੀ ਚਾਹੁੰਦੇ ਆ ਕਿ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਸਤਿਕਾਰ ਤੇ ਰੁਜ਼ਗਾਰ ਬਹੁਤ ਘਟ ਗਿਆ। ਹਾਂ। ਉਹ ਮਾਣ ਤੇ ਉਹ ਸਨਮਾਨ ਨਹੀਂ ਰਹਿ ਗਿਆ। ਮਾਫੀ ਚਾਹੁੰਦੇ ਆ ਮੈਂ। ਹੋ ਸਕਦਾ ਕਈਆਂ ਪਿੰਡਾਂ ਦੇ ਵਿੱਚ, ਜਿਵੇਂ ਇੱਕ ਵੀਡੀਓ ਦੇਖੀ, ਬੜਾ ਪਿਆਰ ਦਿੱਤਾ ਉਹਨਾਂ ਗ੍ਰੰਥੀ ਸਿੰਘ ਨੂੰ, ਆਪਣੇ ਪਿੰਡ ਵਿੱਚ ਕੋਠੀ ਪਾ ਕੇ ਦਿੱਤੀ।
ਹਾਂ, ਕੋਠੀ, ਕਈਆਂ ਨੂੰ ਕਾਰਾਂ ਵੀ ਦਿੱਤੀਆਂ।
ਕਾਰਾਂ ਵੀ ਦਿੱਤੀਆਂ, ਮਾਣ ਸਨਮਾਨ। ਪਰ ਅੱਜ ਤੱਕ ਇਸ ਤਰ੍ਹਾਂ ਨਹੀਂ, ਅੱਜ ਤੱਕ ਮਾਫੀ ਚਾਹੁੰਦਾ ਮੈਂ, ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਮੈਨੂੰ ਦੁੱਖ ਵੀ ਲੱਗਦਾ ਵੀ ਕਈ ਜਗ੍ਹਾ ਤੇ ਤਾਂ ਡਿਊਟੀ ਕਰਨ ਤੋਂ ਪਹਿਲਾਂ ਪੁੱਛਿਆ ਜਾਂਦਾ, ਤੁਸੀਂ ਕਿਸ ਬਰਾਦਰੀ ਦੇ?
ਹਾਂ, ਬਿਲਕੁਲ। ਜਾਤਾਂ ਪਾਤਾਂ ਅੱਜ ਸਾਡੇ ਵਿੱਚ ਨੇ, ਨਿਕਲੀਆਂ ਨਹੀਂ ਹੈਗੀਆਂ। ਬਾਕੀ ਗੁਰੂ ਸਾਹਿਬ ਕਹਿੰਦੇ ਜਾਤਾਂ ਪਾਤਾਂ ਨੂੰ ਮਾਲਕ ਨੇ ਖੰਡਨ ਕੀਤਾ। ਖੈਰ, ਇਹ ਵਿਸ਼ਾ ਵੱਖਰਾ ਹੈਗਾ। ਜਾਤਾਂ ਪਾਤਾਂ ਦੇ ਨਾਲ ਗੁਰਦੁਆਰਾ ਸਾਹਿਬ ਵੀ ਬਣਾ ਦਿੱਤੇ ਹੈਗੇ ਲੋਕਾਂ ਨੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਹੀ ਇੱਕ ਰਸਤੇ ਤੋਂ ਆਏ ਹਾਂ ਤੇ ਇੱਕੇ ਰਸਤੇ ਤੇ ਜਾਣਾ ਹੈ। ਸਾਡਾ ਸਿਸਟਮ ਇੱਥੇ ਬਣਾਇਆ ਹੋਇਆ ਲੋਕਾਂ ਦਾ ਜਾਤਾਂ ਪਾਤਾਂ ਵਿੱਚ ਵੰਡ ਕੇ, ਇਹਨਾਂ ਸਭ ਨੂੰ ਖਤਮ ਕਰਕੇ ਫਿਰ ਅੰਮ੍ਰਿਤ ਦੀ ਦਾਤ ਸਾਨੂੰ ਮਿਲਦੀ ਹੈ। ਤੇ ਜਦੋਂ ਅਸੀਂ ਅੰਮ੍ਰਿਤ ਦੀ ਦਾਤ ਲੈ ਕੇ ਜੇ ਮਨ ਦੇ ਅੰਦਰ ਫੇਰ ਸਾਡੇ ਉਹੀ ਮਨ ਦੇ ਅੰਦਰ ਸਵਾਲ ਹੈਗੇ, ਉਹੀ ਭਾਵਨਾ ਹੈਗੀ ਆ, ਇਹਦਾ ਮਤਲਬ ਹੈ ਵੀ ਅਸੀਂ ਗੁਰੂ ਦਾ ਅੰਮ੍ਰਿਤ ਲੈ ਕੇ ਵੀ ਬੇਅਮ੍ਰਿਤੀਏ ਵਰਗੀ ਬਿਰਤੀ ਵਾਲੇ ਅਸੀਂ ਜਿਉਂ ਰਹੇ ਹੈਗੇ ਹਾਂ। ਸੋ ਇਹੋ ਜਿਹੀ ਸਾਡੀ ਸੋਚ ਨਹੀਂ ਚਾਹੀਦੀ ਹੈਗੀ। ਅਸੀਂ ਮਾਣ ਸਨਮਾਨ ਕਰੀਏ ਗੁਰਸਿੱਖਾਂ ਦਾ, ਇਹੋ ਜਿਹੇ ਵੀਰਾਂ ਦੇ ਨਾਲ ਆ ਕੇ ਖੜੀਏ, ਸਪੋਰਟ ਕਰੀਏ। ਜਦੋਂ ਹੁਣ ਦੇਖੋ ਤੁਸੀਂ IPL match ਚੱਲਦੇ ਹੈਗੇ ਆ, ਉਹਦੇ ਵਿੱਚ ਅਰਸ਼ਦੀਪ ਹੈ, ਕੇਸਾਂ ਧਾਰੀ ਵੀਰ ਹੈ, ਇਸ ਵੀਰ ਵਰਗਾ ਹੈਗਾ, ਹਿੰਮਤ ਸਿੰਘ ਵਰਗਾ, ਥੋੜ੍ਹੀ ਜਿਹੀ ਸ਼ਕਲ ਵੀ ਰਲਦੀ ਹੈਗੀ ਆ। ਸੋ ਲੋਕਾਂ ਨੂੰ ਫਖਰ ਮਹਿਸੂਸ ਹੁੰਦਾ, ਉਹ ਵਿਕਟਾਂ ਲੈਂਦਾ, ਲੋਕ ਉਹਦਾ ਸਤਿਕਾਰ ਕਰਦੇ ਆ। ਤੇ ਮੈਂ ਇਹ ਵੀ ਕਹਿਣਾ ਵੀ ਜਿਹਦੇ ਕੋਲ ਕੇਸ ਹੈਗੇ ਉਹਦੇ ਅੰਦਰ ਹੰਕਾਰ ਨਹੀਂ ਹੁੰਦਾ। ਬਾਕੀ ਤਾਂ ਤੁਸੀਂ ਪਲੇਅਰ ਵੇਖੋ, ਮੈਂ ਨਾਮ ਲੈ ਦੇਵਾਂ ਫੇਰ ਵੀ ਕੋਈ ਗੱਲ ਨਹੀਂ। ਤੇ ਕਈ ਵਾਰੀ ਮੈਂ ਉਹ ਵਿਰਾਟ ਕੋਹਲੀ ਵੀ ਜਾਂਦਾ ਹੁੰਦਾ, ਕਈ ਉਹਦੀਆਂ ਵੀਡੀਓ ਵੀ ਆਈਆਂ, ਕਈਆਂ ਬੱਚਿਆਂ ਨੇ ਆਵਾਜ਼ਾਂ ਮਾਰੀਆਂ ਤੇ ਥੋੜ੍ਹਾ ਅਣਗੌਲਿਆ ਕਰਕੇ ਉਹ ਲੰਘ ਗਿਆ। ਸ਼ਾਇਦ ਹੋ ਸਕਦਾ ਵੀ ਅੰਦਰ ਗੇਮ ਦੇ ਅੰਦਰ ਉਹਨਾਂ ਨੇ ਖੇਡਣ ਵਾਸਤੇ ਜਾਣਾ ਹੋਵੇ, ਕੋਈ 100 ਪ੍ਰੋਬਲਮਾਂ ਹੁੰਦੀਆਂ। ਪਰ ਜੇ ਕਿਤੇ ਅਰਸ਼ਦੀਪ ਦੀਆਂ ਤੁਸੀਂ ਇੱਕ ਦੋ ਵੀਡੀਓ ਵਾਇਰਲ ਹੋਈਆਂ, ਉਹ ਦੇਖ ਲਓ, ਉਹ ਸਾਰਾ ਕੁਝ ਛੱਡ ਕੇ ਬੱਚਿਆਂ ਨੂੰ ਆ ਕੇ ਮਿਲਦਾ ਵੀ ਹੈਗਾ, ਗਲਵੱਕੜੀ ਵਿੱਚ ਲੈਂਦਾ, ਆਮ ਘਰਾਂ ਦੇ ਵਿੱਚ ਰਹਿਣ ਵਾਲਾ ਉਹ ਬੱਚਾ ਹੈਗਾ, ਮਾਸਾ ਵੀ ਹੰਕਾਰ ਉਸ ਬੱਚੇ ਵਿੱਚ ਨਹੀਂ। ਕਿਉਂ? ਕਿਉਂਕਿ ਉਹ ਸਿੱਖੀ ਦੇ ਨਾਲ ਜੁੜਿਆ, ਉਹਨੂੰ ਪਤਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੀਜ਼ ਕੀ ਹੈਗੇ ਨੇ। ਸੋ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੰਨਾ ਮਾਣ ਤੇ ਸਨਮਾਨ ਕਮੈਂਟਾਂ ਦੇ ਵਿੱਚ ਵੀ ਦਿੱਤਾ, ਇਸ ਵੀਡੀਓ ਨੂੰ ਵੀ ਸ਼ੇਅਰ ਕੀਤਾ। ਤੇ ਮੈਂ ਅਖੀਰ ਤੇ ਬੇਨਤੀ ਕਰ ਦਵਾਂ ਵੀ ਆਪੋ ਆਪਣਾ ਫਰਜ਼, ਜਿਹੜਾ ਯੋਗਦਾਨ ਨਹੀਂ ਪਾ ਸਕਦਾ, ਇੱਕ ਯੋਗਦਾਨ ਜ਼ਰੂਰ ਪਾ ਦਿਆ ਜੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ, ਤਾਂ ਕਿ ਕਿਸੇ ਚੜ੍ਹਦੀ ਕਲਾ ਵਾਲੇ ਕਿਸੇ ਪਰਿਵਾਰ ਕੋਲ ਵੀਡੀਓ ਜਾਵੇ ਤੇ ਇਹਨਾਂ ਦੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਕੋਈ ਪਰਿਵਾਰ ਖੜ੍ਹ ਸਕੇ, ਕਿਉਂਕਿ ਇਹਨਾਂ ਬੱਚਿਆਂ ਦੀਆਂ ਪ੍ਰਾਪਤੀਆਂ ਹਜੇ ਹੋਰ ਵੀ ਬਹੁਤ ਬਾਕੀ ਹੈਗੀਆਂ ਨੇ, ਤਾਂ ਕਿ ਇਹਨਾਂ ਦੇ ਨਾਲ ਰਾਬਤਾ ਕਾਇਮ ਹੋ ਸਕੇ ਤੇ ਇਹ ਬੱਚੇ ਉਸ ਮੰਜ਼ਿਲ ਤੇ ਪਹੁੰਚ ਜਾਣ ਜਿੱਥੋਂ ਤੱਕ ਇਹ ਸੋਚ ਰੱਖਦੇ ਆ। ਧੰਨਵਾਦ ਜੀ ਤੁਹਾਡਾ ਬਹੁਤ ਸਾਰਿਆਂ ਦਾ, ਪਰਿਵਾਰ ਦਾ, ਤੇ ਖਾਸ ਕਰਕੇ ਖਿਡਾਰੀ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।